ਉਹ ਟਾਈਮ ਤਾਂ ਲੱਗੂਗਾ, ਗੈਸ ਜ਼ਿਆਦਾ ਚੱਲਦਾ ਨਹੀਂ ਹੈਗਾ ਭੈਣ ਦੀ ਉਹ। ਕੌਲੇ 'ਚ ਪਾਵਾਂ, ਗਲਾਸ 'ਚ ਪਾਵਾਂ?
ਕੌਲੇ 'ਚ ਪਾ ਦੇ। ਰੋਟੀ ਖਾ ਲੈ।
ਮੈਂ ਨਹੀਂ ਖਾਣੀ।
ਕਿਉਂ?
ਭੈਣ ਦੀ ਚਟਣੀ 'ਚ ਤਾਂ ਮਿਰਚਾਂ ਹੀ ਮਿਰਚਾਂ ਕਰ ਰੱਖੀਆਂ ਨੇ, ਪਿੱਠ ਮਚਾਤੀ। ਚਾਰ ਡੱਬੇ ਪਾਣੀ ਦੇ ਲਾਤੇ ਮੈਂ ਤਾਂ ਸਵੇਰੇ ਬੈਠੇ ਬੈਠੇ ਨੇ।
ਜਿਹੀ ਜੀ ਮੈਨੂੰ ਆਉਂਦੀ ਆ, ਬਣਾਤੀ ਤੈਨੂੰ ਮੈਂ।
ਰੋਟੀਆਂ ਹਾਂ, ਰੋਟੀਆਂ ਵੀ ਕੱਚੀਆਂ ਜਿਹੀਆਂ ਛੱਡਤੀਆਂ।
ਮੈਂ ਢਾਬੇ ਤੇ ਲੱਗਿਆ ਹੋਇਆ ਗੁਰਦੀਪ ਕਦੇ ਕਹਾ।
ਤੈਨੂੰ ਕਿਹਾ ਸੀ ਢਾਬੇ ਤੋਂ ਲੈ ਆਉਣਾ, ਫਿਰ ਮੈਂ ਉਦੋਂ ਕਿਹੜਾ ਤੂੰ ਮੰਨਿਆ?
ਉਹਦਾ ਬਣਾ ਢਾਬੇ ਦਾ।
ਓ।
ਘਰ ਦੇ ਸਵਾਦ ਨੇ, ਢਾਬੇ ਸਵਾਦ ਲੱਗਣੇ ਤੈਨੂੰ।
ਆ ਫੁੱਫੜਾ।
ਹੈਂ?
ਭੂਆ ਕਦੋਂ ਕੁ ਆਊ ਯਾਰ?
ਆਜੂ ਹੁਣ ਜਦੋਂ ਆਉਣਾ ਹੋਇਆ, ਟੈਲੀਫੋਨ ਲਾ ਕੇ ਦੇਖ ਲੈ ਕਦੋਂ ਆਊਗੀ।
ਉਹ ਲੱਗਦਾ ਨਹੀਂ ਨਾ, ਸਰੂਪ ਜੇ ਦਾ ਲੱਗੇ ਭੈਣ ਦੀ, ਪਤਾ ਨਹੀਂ ਕਿਹੜੀ ਖੁੱਡ 'ਚ ਵੜੇ ਬੈਠੇ ਨੇ। ਆ ਲੈ।
ਟੈਲੀਫੋਨ ਦੋਨਾਂ ਦੇ ਨੀ ਲੱਗਦਾ ਹੈਗਾ।
ਨਾ, ਲੱਗਦਾ ਨਹੀਂ।
ਉਹਦਾ ਫਿਰ ਕਿਹੜਾ ਹੈ?
ਇੱਧਰ ਬੈਠਾ ਬਾਈ ਓਏ।
ਉਹ ਕਈ ਵਾਰ ਉਹ ਰੇਸ ਭੱਜ ਜਾਂਦੀ ਆ ਫੋਨ ਦੀ, ਉਹ ਤਾਂ ਆਉਂਦੇ ਨਹੀਂ ਡੰਡੇ ਜੇ। ਹੈਂ?
ਮੈਂ ਉੱਧਰ ਬੋਲ ਮਾਰੀ ਗਿਆ।
ਕਿਵੇਂ ਹੈ?
ਵਧੀਆ, ਠੀਕ ਹੈ। ਉਹ ਮੈਨੂੰ ਪਾ ਦੀਂ ਮੁੰਡਿਆ ਘੁੱਟ ਕੋਈ ਚਾਹ।
ਤੂੰ ਨਹੀਂ ਗਿਆ ਹੈਗਾ?
ਮੈਂ ਤਾਂ ਆਪਦੇ ਜੋਗੀ ਬਣਾਈ ਤੀ ਯਾਰ।
ਤੂੰ ਨਹੀਂ ਗਿਆ ਲੀਡਰ ਨਾਲ?
ਨਾ, ਮੈਂ ਕਿੱਥੇ ਗਿਆ, ਮੈਂ ਤਾਂ ਲੈ ਕੇ ਨਹੀਂ ਗਏ।
ਕਿਉਂ?
ਐ ਲੈ, ਮੇਰੇ ਨਾਲ ਤਾਂ ਉਹ ਗੱਲ ਹੋ ਗਈ, ਕਹਿੰਦਾ ਨਹਾਤੀ ਧੋਤੀ ਰਹਿ ਗਈ, ਮੂੰਹ ਤੇ ਮੱਖੀ ਬਹਿ ਗਈ। ਮੈਂ ਤਾਂ ਲਾਰਾ ਜੀ ਲਾ ਗਿਆ।
ਨੀਚੇ ਉਹਦੇ ਲੀਡਰ ਇਹੋ ਜਿਹੇ ਹੁੰਦੇ ਨੇ, ਜਦੋਂ ਕਿਤੇ ਮਾੜਾ ਜਿਹਾ ਕੰਮ ਬਣ ਜਾਂਦਾ, ਬੰਦੇ ਨੂੰ ਛੱਡ ਜਾਂਦੇ ਨੇ ਉਹਦੀ ਨਾਲ ਦੀ ਨਾਲ ਇਹ।
ਚਲੋ ਹੁੰਦੇ ਤਾਂ ਹੈ ਜੀ ਨੇ। ਚਲੋ ਫਿਰ ਹੁਣ ਬਣੇ ਵੀ ਕੀ ਫਿਰ ਹੁਣ।
ਇਹਨਾਂ ਪਿੱਛੇ ਲੱਗ ਕੇ ਤੂੰ ਬਾਂਦਰ ਲੰਡਾ ਨਾ ਕਰਾ ਲਈਂ ਕਿਤੇ।
ਨਹੀਂ ਫਿਰ।
ਜ਼ਮੀਨ ਦਾ ਤੇਰੇ ਕੋਲ ਇੱਕ ਕਿੱਲਾ, ਕਿਤੇ ਉਹ ਵੇਚ ਕੇ ਖੜ ਜੇ ਤੂੰ।
ਨਹੀਂ, ਮੈਨੂੰ ਐ ਤਾਂ ਯਕੀਨ ਹੈ ਖੈਰ, ਫਿਰ ਵੀ ਚੱਲ ਆਪਣੇ ਜਦੋਂ ਮੂਹਰੇ ਲੱਗਿਆ ਬੰਦਾ, ਫਿਰ ਉਹਦੇ ਨਾਲ ਚੱਲਣਾ ਪੈਂਦਾ ਉਸ ਹਿਸਾਬ ਨਾਲ ਹੀ।
ਪਾਣੀ ਤਾਂ ਨਹੀਂ ਪੀਣਾ ਫੁੱਫੜਾ, ਡੋਲ੍ਹਦਾਂ?
ਰੱਖ ਦੇ, ਪੀ ਲੂੰਗਾ।
ਮੈਨੂੰ ਫਿਰ ਉਧਰੋਂ ਲਿਆਉਣਾ ਪਊ ਗਲਾਸ ਚੱਕ ਕੇ।
ਯਾਰ ਤਾਂ ਯਾਰ ਵਧੀਆ ਬਣਾਈ ਆ ਮੁੰਡੇ ਨੇ। ਇਸੇ ਨੇ ਬਣਾਈ ਆ ਚਾਹ ਜੀ ਇਹ?
ਇਸ ਨੇ ਬਣਾਈ ਆ। ਹੈਂ ਓਏ, ਇਹ ਕਿੰਨਾ ਕੁ ਟਾਈਮ ਲੱਗਦਾ ਉੱਥੇ ਉਹ ਚੌਣ ਨਿਸ਼ਾਨ ਲਾਉਣ ਨੂੰ?
ਟਾਈਮ ਤਾਂ ਯਾਰ ਉੱਥੇ ਤਾਂ ਐਂ ਨਹੀਂ ਪਤਾ ਕਿੰਨਾ ਹੀ ਲੱਗ ਜੇ, ਕਿਉਂਕਿ ਇਹ ਕਿਹੜਾ ਛੋਟਾ ਮੋਟਾ ਕੰਮ ਹੈ ਕੋਈ, ਇਹਦਾ ਵੱਡਾ ਕੰਮ ਹੈ। ਹੁਣ ਇਹ ਕਿਹੜਾ ਕੋਈ ਭੈਣ ਦੀ ਪਿੰਡ ਦੀ ਮੈਂਬਰੀ ਵਾਲਾ ਕੰਮ ਹੈ, ਵੱਡਾ ਕੰਮ ਹੈ। ਕਮ ਸੇ ਕਮ ਫਿਰ MLA ਦੀ ਪਾਵਰ ਵੀ ਹੁੰਦੀ ਹੈ, ਟਾਈਮ ਤਾਂ ਲੱਗੂਗਾ ਹੀ।
ਮੈਂ ਕੱਲ੍ਹ ਦੇ ਗਏ ਨੇ ਕੰਜਰ ਦਿਆ। ਨਾ ਟੈਲੀਫੋਨ ਲੱਗੇ ਨਾ ਕਰੇ ਉਹਨਾਂ ਉੱਥੇ।
ਟਾਈਮ ਵਾਲੀ ਤਾਂ ਤੈਨੂੰ ਮੈਂ ਗੱਲ ਸੁਣਾ ਦੇਣਾ, ਕਿਹੜਾ ਸਾਡੇ ਨਾਲ ਹੋ ਗਈ। ਅਸੀਂ ਰਾਜੇ ਨੂੰ ਗਏ ਮਿਲਣ। ਜਦੋਂ ਮੁੱਖ ਮੰਤਰੀ ਤੇ ਉਹ।
ਹਾਂ।
ਉਹ ਲਾਲਾ ਸਾਹਿਬ, ਅਸੀਂ ਭਾਈ ਤੜਕੇ ਪਿੰਡੋਂ 4 ਵਜੇ ਉੱਠ ਕੇ, ਨਹਾ ਧੋ ਕੇ, ਹੋ ਕੇ ਤਿਆਰ ਆ, ਅਸੀਂ 6:30 ਵਜੇ ਨੂੰ ਮਹਿਲ 'ਚ ਪਹੁੰਚ ਗਏ, ਉੱਪੜ ਗਏ ਤੇ ਉੱਥੇ ਧੁਰ।
ਪਟਿਆਲੇ?
ਪਟਿਆਲੇ।
ਹਾਂ।
ਤੇ ਸਾਨੂੰ ਕਹਿੰਦੇ ਬਹਿ ਜਾਓ, ਬਹਿ ਗਏ ਜੀ ਅਸੀਂ। ਤਾਂ ਭਾਈ ਉਡੀਕੀ ਗਏ, ਉਡੀਕੀ ਗਏ, ਪਹਿਲਾਂ ਤਾਂ 9 ਕੁ ਵਜੇ ਆਏ ਸੰਗੀਤ ਜੇ ਵਾਲੇ। ਢੋਲਕੀਆਂ ਬਾਜੇ ਵਾਲੇ ਲੈ ਕੇ ਅੰਦਰ ਨੂੰ ਲੰਘ ਗਏ। ਤਾਂ ਤੁਹਾਨੂੰ ਪਤਾ ਹੀ ਆ ਫਿਰ ਇਹਨਾਂ ਵੱਡੇ ਬੰਦਿਆਂ ਦਾ, ਰਾਜਿਆਂ ਦਾ ਸਿਸਟਮ ਆ।
ਪਹਿਲਾਂ ਉਹ ਮੁਜਰਾ ਦੇਖਦੇ ਨੇ।
ਹਾਂ, ਸੰਗੀਤ ਸੁਣਦੇ ਨੇ, ਆਪਦਾ ਮਨ ਸ਼ਾਂਤ ਕਰਦੇ ਨੇ। ਬਸ। ਤੇ ਉਦੋਂ ਬਾਅਦ ਭਾਈ ਘੰਟੇ ਕੁ ਬਾਅਦ ਫਿਰ ਹੋਰ ਲੰਘੇ।
ਉਹ ਕਾਹਦੇ ਵਾਸਤੇ?
ਉਹ ਰੋਟੀ ਪਾਣੀ ਵਾਲੇ ਹੁਣ ਲੈ, ਉਹ ਕੀ ਹੁਣ ਭਾਈ ਦੀ ਆਪਣੇ ਵਾਂਗੂ ਆ, ਜਿਵੇਂ ਤੂੰ ਭਾਈ ਦੀ ਚਾਰ ਧਰ ਕੇ ਖਾਣ ਲੱਗ ਰਿਹਾ ਵੀ ਐ ਖਾਣਗੇ। ਚੰਗੇ ਵਧੀਆ ਪਕਵਾਨ ਬਣਦੇ ਨੇ ਉਹਨਾਂ ਨੂੰ ਤਾਂ।
ਹਾਂ।
ਕਿਤੇ ਜਾ ਕੇ ਤੂੰ ਐ ਲਾ ਲਾ ਸਾਹਿਬ, ਦੋ ਢਾਈ ਮਤਲਬ ਤਿੰਨ ਦੇ ਗੇੜ ਗੇੜ ਬਾਹਰ ਨਿਕਲਿਆ ਹੋਊਗਾ।
ਹਾਂ।
ਜਦੋਂ ਬਾਹਰ ਨਿਕਲਿਆ, ਉੱਥੇ ਭੈਣ ਦਾ ਊਂ ਮੁਲਕ ਦਾ ਧੱਕਾ ਪਵੇ, ਤਾਂ ਦੁਨੀਆਦਾਰੀ ਇਕੱਠੀ ਬਹੁਤ ਹੋ ਗਈ ਉੱਥੇ ਮਿਲਣ ਵਾਲੀ।
ਮੁੱਖ ਮੰਤਰੀ ਦੀ।
ਹਾਂ, ਫਿਰ ਤੂੰ ਐ ਲਾ ਲੈ ਸਾਹਿਬ, ਜਦੋਂ ਆਈ ਸਾਡੀ ਵਾਰੀ, ਚੱਲ ਸਰੂਪ ਨੇ ਹਾਲ ਚਾਲ ਹੀ ਪੁੱਛਿਆ ਹਲੇ। ਐਨੇ ਨੂੰ ਭੈਣ ਦਾ ਕਹਿੰਦੇ ਹੁਣ ਤਾਂ 1.5 ਮਿੰਟ ਪੂਰਾ ਹੋ ਗਿਆ, ਤਾਂ ਗਾਹਾਂ ਲੰਘ ਗਿਆ। ਅਸੀਂ ਭੈਣ ਦਾ ਇੱਕ ਦੂਜੇ ਦੇ ਮੂੰਹ ਕਨੀ ਝਾਕੇ ਵੀ ਹੁਣ ਕੀ ਕਰੀਏ।
ਫੇਰ ਓਏ?
ਫੇਰ ਕੀ, ਫਿਰ ਅਸੀਂ ਕਰ ਕਰਾ ਕੇ ਪਿੰਡ ਬੈਠ ਕੇ ਆ ਕੇ ਗੱਲ ਸੋਚੀ ਵੀ ਯਾਰ ਟਾਈਮ ਸਹੀ ਗੱਲ ਉਹਨਾਂ ਕੋਲੇ ਥੋੜਾ ਹੁੰਦਾ, ਕਿਉਂਕਿ ਉਹਨਾਂ ਨੇ ਸਾਰਿਆਂ ਨੂੰ ਮਿਲਣਾ ਹੁੰਦਾ, ਵੀ ਆਪਾਂ ਦੁਬਾਰੇ ਚੱਲਦੇ ਹਾਂ ਇੱਕ ਦਿਨ, 10 ਕੁ ਦਿਨਾਂ ਬਾਅਦ, ਵੀ ਫਿਰ ਆਪਾਂ ਕੰਮ ਦੀ ਇਹ ਗੱਲ ਕਰਾਂਗੇ ਸਿੱਧੀ। ਬਾਕੀ 10 ਦਿਨਾਂ ਨੂੰ ਫਿਰ ਜਾਣਾ ਕੀ, ਜਾ ਕੇ ਗੱਲ ਕੀ ਕਰੀ, ਸਰੂਪ ਨੇ ਤਾਂ ਸਿੱਧੀ ਤੋਰ ਲਈ ਗੱਲ ਕੰਮ ਦੀ, ਤਾਂ ਗਾਲਾਂ ਦੇਣ ਮੰਡ ਗਿਆ ਗਾਹਾਂ ਤੋਂ।
ਕਿਉਂ?
ਕਿਉਂਕਿ ਕਹਿੰਦਾ ਤੁਹਾਨੂੰ ਭੈਣ ਤੋਂ ਕਿਸੇ ਨੇ ਅਕਲ ਨਹੀਂ ਦਿੱਤੀ ਵੀ ਕੋਈ ਸਤਿ ਸ੍ਰੀ ਅਕਾਲ ਨਹੀਂ, ਕੋਈ ਹਾਲ ਨਹੀਂ, ਕੋਈ ਚਾਲ ਨਹੀਂ, ਸਿੱਧਾ ਹੀ ਆ ਕੇ ਆਹ ਕਰਾ ਦਿਓ। ਅਸੀਂ ਤਾਂ ਭਾਈ ਕੰਨ 'ਚ ਝਾਲ ਕੇ ਘਰ ਨੂੰ ਤੁਰੇ, ਭੈਣ ਦਾ ਜਿਹੜਾ ਕੰਮ ਲੈ ਕੇ ਕਿਤੇ ਕੰਮ ਦਾ ਉੱਥੇ ਦਾ ਉੱਥੇ ਹੀ ਖੜਾ ਹੈ। ਲੈ, ਕਰ ਲੈ ਕੀ ਕਰੇਗਾ।
ਅੱਛਾ ਯਾਰ, ਇਹ ਭਾਈ ਲੀਡਰ ਕਿਸੇ ਦੇ ਵੱਸ ਦੇ ਨਹੀਂ ਹੁੰਦੇ। ਤੈਨੂੰ ਮੈਂ ਦੱਸਦਾ ਗੱਲ, ਜਦੋਂ ਤਾਂ ਇਹਨਾਂ ਨੇ ਲੀਡਰੀ ਲੈਣੀ ਹੁੰਦੀ ਹੈ, ਉਦੋਂ ਤੇਰੇ ਮੇਰੇ ਵਰਗੇ ਦੇ ਭੈਣ ਦੇ ਇਹ ਗਿੱਟਾਂ 'ਚ ਫਿਰਦੇ ਹੁੰਦੇ ਤੁਰੇ, ਵੀ ਜਿਵੇਂ ਕਹੇ ਕਰ ਦਾਂਗੇ।
ਹਾਂ। ਹਾਂ। ਕਰ ਦਾਂਗੇ।
ਜਦੋਂ ਇਹ ਜਿੱਤ ਗਏ, ਫਿਰ ਭਾਈ ਇਹ ਤੂੰ ਕੌਣ, ਮੈਂ ਕੌਣ?
ਹਾਂ। ਮੈਂ ਤਾਂ ਹੋਰ ਚੱਕਰ 'ਚ ਤੁਰਿਆ ਫਿਰਦਾ।
ਹੈਂ?
ਮੈਂ ਤਾਂ ਐਂ ਵੀ ਚੱਲ ਜੇ ਇਹ ਲਾਈਨ ਦੇ ਵਿੱਚ ਆ ਗਿਆ, ਆਪਾਂ ਤਾਂ ਜ਼ਿਆਦੇ ਵੱਡੀ ਪੋਸਟ ਵੀ ਨਹੀਂ, ਆਪਾਂ ਤਾਂ ਜੇ ਪਿੰਡ 'ਚ ਮੈਂਬਰ ਮੂੰਬਰੇ ਬਣਾਤਾ ਆਪਾਂ ਤਾਂ ਉਹ ਵੀ ਬਹੁਤ ਹੈ। ਜਦੋਂ ਲੋਕ ਐਂ ਕਹਿ ਕੇ ਮੈਂਬਰ ਸਾਹਿਬ ਸਤਿ ਸ੍ਰੀ ਅਕਾਲ, ਇਹ ਤਾਂ ਉਹ ਚੌੜਾ ਜਿਹਾ ਹੋ ਜਾਂਦਾ ਬੰਦਾ ਵੀ ਚੱਲ ਭਾਈ ਆਪਣੀ ਵੀ ਕਦਰ ਹੈਗੀ ਆ ਪਿੰਡ 'ਚ।
ਹਾਂ, ਰੋਟੀ ਖਾਵੇਂਗਾ? ਕਿਹੜਾ ਆ ਗਿਆ ਓਏ?
ਪਤਾ ਨਹੀਂ, ਬੁੜੀ ਜਿਹੀ ਆ ਕੋਈ।
ਉਹ ਹੈ ਨਹੀਂ ਭਾਈ, ਉਹ ਤਾਂ ਕਰੇ।
ਕਿੱਥੇ ਬੋਲੀ ਜਾਂਦਾ ਚੇ?
ਉਹ ਇੱਧਰ ਆ ਭਾਈ, ਟਰਾਲੀ ਪਿੱਛੇ।
ਤੇਰੇ ਪੱਟੇ ਨੂੰ ਕਿੱਥੇ ਵੜੇ ਬੈਠੇ ਨੇ।
ਇਹ ਭੈਣ ਜਿਹੜੀ ਡੇਲੀ ਹੋਏ, ਇਹਦਾ ਰੱਸਾ ਕੱਢ ਕੇ ਬੱਗਣ ਨੂੰ।
ਹੈ ਬੁੜੇ, ਤੁਹਾਡਾ ਹੀ ਘਰ ਭੈਣ ਦਾ ਨਹੀਂ ਥਾਈ ਬਣਾ ਕੇ ਨਾ, ਜਿਹੜਾ ਜੀ ਕਰਦਾ ਹਰੇਕ ਹੀ ਆ ਜਾਂਦਾ।
ਮੱਥਾ ਟੇਕ ਦੇ ਚੇ।
ਜਿਉਂਦੀ ਰਹਿ ਭਾਈ।
ਚਾਚੀ।
ਆ ਗਈ ਹੋਈ ਆ ਭਾਈ, ਮਰਗ ਦੀ ਹੋ ਗਈ।
ਕਿਹਦੇ? ਹੈ ਸੁੱਖਾ ਸਾਰੇ ਪਾਸੇ?
ਆਹ ਨਹੀਂ ਹਰਦੇਵ?
ਹਾਂ।
ਹਰਦੇਵ ਦਾ ਕਹਾ ਕੁੜੀ ਦਾ ਸਹੁਰਾ ਪੂਰਾ ਹੋ ਗਿਆ ਸੀ।
ਅੱਛਾ, ਕੁੜਮਾਂ ਦੇ ਗਈ ਆ।
ਉਹ ਬਾਗੀ ਭਾਈ, ਸੰਸਕਾਰ ਕਰਾਉਣ ਗਏ ਨੇ।
ਮੈਂ ਤਾਂ ਪ੍ਰਸ਼ਾਦ ਲੈ ਕੇ ਆਈ ਤੀ।
ਕੜਾਹ ਪ੍ਰਸ਼ਾਦ ਹੈ?
ਨਾ, ਸਾਡੇ ਨਹੀਂ ਕੜਾਹ ਪ੍ਰਸ਼ਾਦ ਹੁੰਦਾ, ਸਾਡੇ ਤਾਂ ਬਿਸਕੁਟ, ਮੱਠੀਆਂ, ਟੌਫੀਆਂ ਹੁੰਦੀਆਂ ਨੇ।
ਬਿਸਕੁਟ ਚੱਕੀ ਫਿਰਦੀ ਹੈ।
ਕੋਈ ਨਾ ਭਾਈ, ਫੜਾ ਜਾ।
ਲੈ।
ਲੈ ਫੜਾ ਆਪੇ। ਹੈਂ?
ਹੱਥ ਜੂਠੇ।
ਅੱਛਾ, ਚੱਲ ਫਿਰ ਐਂ ਦੇ ਦੋ।
ਆਪ ਆ ਪਿਆ ਪੁੱਤ, ਖਾ ਲਈ ਲੈ।
ਉਹ ਮੈਨੂੰ ਦੇ ਦੇ। ਲੈ ਫੜਾ।
ਇਹ ਤੁਹਾਡੇ ਆਹੀ ਹੁੰਦਾ ਭਾਈ ਤੇ ਮੱਠੀਆਂ ਮੁੱਠੀਆਂ ਜੀਆਂ?
ਹਾਂ।
ਫੜਾ ਇੱਕ ਬਿਸਕੁਟ ਜੇ, ਆ ਇੱਕ ਮੈਂ ਖਾ ਲਾਂ ਬਿਸਕੁਟ ਜੇ।
ਖਾਣ ਵਾਸਤੇ ਨੇ। ਚਾਚਾ ਜੀ।
ਹੈਂ?
ਬਿਸਕੁਟਾਂ ਤੇ ਪ੍ਰਸ਼ਾਦ 'ਚ ਫਰਕ ਨਹੀਂ ਹੁੰਦਾ?
ਬਿਸਕੁਟ ਤਾਂ ਹੈਗੇ ਨੇ, ਹੋਰ ਕੀ ਹੈ ਇਹ?
ਫਿਰ ਮਾੜਾ ਜਿਹਾ ਢੰਗ ਨਾਲ, ਉਹੀ ਜੂਠੇ ਹੱਥ ਲਾਤੇ।
ਕਿ ਜੂਠੇ ਹੱਥਾਂ ਨੂੰ ਕੀ ਆ ਭਾਈ ਇਹ?
ਨਹੀਂ, ਪ੍ਰਸ਼ਾਦ ਤਾਂ ਪ੍ਰਸ਼ਾਦ ਹੀ ਹੁੰਦਾ ਹੈਗਾ, ਹਨਾ, ਵੀ ਮਾੜਾ ਜਿਹਾ ਸੁੱਚਣ ਤਾਂ ਹੁੰਦੀ ਹੈਗੀ।
ਐ ਨਹੀਂ ਸੋਚਣੇ ਦਾ ਇਹ।
ਲੈ ਭਾਈ।
ਬਿਸਕੁਟ ਤਾਂ ਹੈਗੇ।
ਨਾ, ਐਵੇਂ ਨਹੀਂ ਮੈਂ ਕਹਿੰਦੀ ਚਾਚਾ ਜੀ, ਖਾਣ ਵਾਸਤੇ ਆ।
ਲੈ।
ਹੋ ਹੋ ਹੋ।
ਅਸੀਂ ਕੀ ਕਰਨਾ ਤੇਰਾ ਪ੍ਰਸ਼ਾਦ?
ਜਪ ਨਾਮ, ਜਪ ਨਾਮ, ਜਪ ਨਾਮ। ਐਵੇਂ ਨਹੀਂ ਕਿਹਾ।
ਖਾਣ ਪੀਣ ਵਾਸਤੇ ਹੁੰਦਾ ਭਾਈ, ਅਸੀਂ ਚਾਹ ਚ ਡੁਬੋ ਕੇ ਖਾ ਲੈਂਦੇ ਸੀ, ਕੀ ਗੱਲ ਸੀ? ਅੰਦਰੇ ਜਾਣਾ ਸਰੀਰ ਚ।
ਉਹ ਤਾਂ ਠੀਕ ਆ, ਖਾਣ ਨੂੰ ਖਾਣ ਲੈ ਚਾਚਾ ਜੀ, ਖਾ ਲਓ, ਖਾ ਲਓ। ਇਹ ਤਾਂ ਉਹ ਤੀ ਉੱਥੇ ਪ੍ਰਸ਼ਾਦ ਵੰਡਿਆ ਤੀ, ਦੋ ਦੋ ਹਿੱਸੇ ਦਿੰਦੇ ਨੇ, ਸਾਡੇ ਇੱਕ ਹਿੱਸਾ ਨਹੀਂ ਦਿੰਦੇ। ਚਾਚੀ ਦੇ ਤੀ ਦੋ ਹਿੱਸੇ, ਇੱਕ ਮੈਂ ਆਪਦੇ ਵਾਲਾ ਚੱਕ ਲਈ, ਮੈਂ ਕਿਹਾ ਚੱਲ ਖਾ ਲਊਂ।
ਕੀ ਰੱਖ ਦੇ ਭਾਈ, ਮੈਂ ਵੀ ਫਿਰ ਪਾਪ ਚੜੂ ਤੈਨੂੰ ਕੋਈ।
ਇਹ ਤਾਂ ਐ
ਨਾਲੇ ਗਈ ਦੀ ਭਾਈ, ਤੂੰ ਆ ਗਈ, ਤੁਰੀ ਫਿਰਦੀ ਐ, ਗਈ ਨਹੀਂ ਹੈਗੀ ਤੂੰ ਉੱਥੇ?
ਗਏ ਤੀ ਅਸੀਂ, ਆ ਗਏ ਜੰਗ ਜਿੱਤ ਕੇ।
ਜੰਗ ਕਿਹੜੀ ਜਿੱਤ ਲਈ ਸੀ ਨੇ?
ਜਿਹੜਾ ਲੱਗਿਆ ਹੋਇਆ ਤੀ, ਨਰਾਲੇ ਬਾਬਾ ਜੀ ਨੇ ਹਾਥੀ ਨੂੰ ਨਮਾ ਸਵਾਰ ਕੇ ਜਦੋਂ ਝੁੱਲ ਪਾਇਆ, ਹਾਥੀ ਨੇ ਮਾਰਿਆ ਫੁਕਾਰਾ, ਉਹਦੀ ਐਲਾਨ ਕਰਤਾ, ਕਹਿੰਦੇ ਜੰਗ ਜਾਰੀ। ਜਦੋਂ ਨਰਾਲੇ ਬਾਬੇ ਜੀ ਨੇ ਐ ਕਿਹਾ ਵੀ ਜੰਗ ਜਾਰੀ, ਉਹਦੀ ਆ ਗਿਆ ਪਾਕਿਸਤਾਨ ਚੋਂ ਫੋਨ।
ਹੈਂ? ਹੈਂ?
ਕਹਿੰਦੇ ਮਹਾਂਪੁਰਸ਼ ਜੀ, ਐ ਨਾ ਕਰੋ, ਤੇ ਅਸੀਂ ਤਾਂ ਤੁਹਾਨੂੰ ਵੀ ਮੰਨਦੇ ਆ, ਸਾਰਿਆਂ ਦੇ ਤੁਸੀਂ ਗੁਰੂ ਆ, ਵੀ ਨਾ ਤੁਹਾਡੇ ਨਾਲ ਸਾਡਾ ਕੋਈ ਰੌਲਾ ਨਹੀਂ, ਵੀ ਅਸੀਂ ਜੰਗ ਇੱਥੇ ਹੀ ਖਤਮ ਕਰਦੇ।
ਹੈਂ?
ਫੇਰ ਦੇਖ ਲੈ, ਉਹਦੀ ਐਲਾਨ ਕਰਤਾ ਸਾਰੇ ਕਿਤੇ ਵੀ ਜੰਗ ਖਤਮ, ਜੰਗ ਖਤਮ। ਜਦੋਂ ਪਤਾ ਲੱਗ ਗਿਆ ਵੀ ਪਰਮੇਸ਼ਵਰ ਆਪ ਉਤਰਿਆ ਆ ਮੈਦਾਨ 'ਚ, ਫੇਰ ਦੇਖ ਲੈ ਭਾਜੜਾਂ ਪੈ ਗਈਆਂ ਸਾਰਿਆਂ ਨੂੰ, ਉਹਦੀ ਬੰਦ ਕਰਾਤੀ।
ਕਿਉਂ ਝੂਠ ਬੋਲੀ ਜਾਂਦੀ ਐ ਤੂੰ ਸੌਰੀਏ, ਹੈਂ?
ਕਿਉਂ ਝੂਠ?
ਉਹ ਅਮਰੀਕਾ ਵਾਲਾ ਭੈਣ ਦਾ ਖਸਮ 3 ਦਿਨ ਹੋ ਗਏ ਗਲ ਪੱਕਿਆ ਪਿਆ ਉਹਦਾ। ਇੱਕ ਪਾਸੇ ਪਾਕਿਸਤਾਨ ਦੇ ਹਾੜੇ ਕੱਢੀ ਗਿਆ, ਇੱਕ ਪਾਸੇ ਇਹਦੇ ਮੋਦੀ ਦੇ ਹਾੜੇ ਕੱਢੀ ਗਿਆ ਉਹ।
ਹੋਰ?
ਵੀ ਭਾਈ ਜੰਗ ਰੋਕ ਦੇ, ਜੰਗ ਰੋਕ ਦੇ, ਜੰਗ ਤਾਂ ਉਹਨੇ ਰਕਾਈ ਆ ਅਮਰੀਕਾ ਵਾਲੇ ਨੇ।
ਚਾਚਾ ਜੀ, ਮੇਰੀ ਗੱਲ ਸੁਣੋ, ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਪਹਿਲਾਂ ਨਾ ਰਕਾਤੀ। ਜਦੋਂ ਸਾਡੇ ਨਰਾਲੇ ਬਾਬਾ ਜੀ ਨੇ ਕਿਹਾ ਵੀ ਹਾਂ ਜੰਗ ਰੋਕ ਦੋ, ਉਦੋਂ ਰੁਕੀ ਆ, ਨਰਾਲੇ ਬਾਬੇ ਨੇ ਰਕਾਈ ਆ।
ਭੈਣ ਦੀ ਟੰਬਾ ਲੈਣਾ ਫਿਰ ਪਹਿਲਾਂ ਕਿੱਥੇ ਗਿਆ ਸੀ, ਜਿੱਦੇ ਪਹਿਲੇ ਦਿਨ ਲੱਗੀ?
ਤੁਹਾਡਾ ਨਰਾਲਾ ਬਾਬਾ ਹੋ ਗਿਆ, ਟੀਪੂ ਸੁਲਤਾਨ ਹੋ ਗਿਆ ਭੈਣ ਦੇ ਯਾਰ, ਫੀਲਿੰਗ ਤਾਂ ਮੇਰੇ ਸਾਲ ਦੇ ਆਏ ਰਹਿੰਦੇ ਨੇ।
ਦੇਖ, ਦੇਖ ਚਾਚਾ ਜੀ, ਕਿਸੇ ਦੇ ਪਰਮੇਸ਼ਵਰ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ। ਆਪਾਂ ਜਿਹਨੂੰ ਮੰਨਦੇ ਆ, ਉਹਦੀ ਭਗਤੀ ਕਰਦੇ ਆ, ਆਪਾਂ ਕਿਸੇ ਨੂੰ ਮਾੜਾ ਨਾ ਬੋਲੋ। ਜੇ ਨਹੀਂ ਮੰਨਣਾ ਤੁਸੀਂ ਨਾ ਮੰਨੋ, ਮਾੜਾ ਕਿਉਂ ਬੋਲਦੇ ਹੋ ਬਈ ਤੁਸੀਂ ਕਿਸੇ ਨੂੰ?
ਮਾੜਾ ਬੋਲਦੇ ਅਸੀਂ ਬੋਲਦੇ, ਤੁਹਾਨੂੰ
ਖੜ ਜਾ ਓਏ, ਓਏ।
ਨੇ ਮਾੜੇ ਬੋਲਣ ਵਾਲੇ ਤਾਂ ਬੋਲਿਆ ਜਾਂਦਾ।
ਓਏ ਖੜ ਜਾ, ਮੇਰੇ ਸਾਲ ਦਾ ਤਾਹਾਂ ਤਾਹਾਂ ਚੜ੍ਹੀ ਜਾਂਦਾ ਹੈ।
ਹਾਂ, ਬੜ੍ਹਕ ਮਾਰੀ ਸੀ ਬਾਬਾ ਜੀ ਨੇ ਪਾਕਿਸਤਾਨ ਵਾਲਿਆਂ ਦੇ ਮੂਹਰੇ, ਥਰ ਥਰ ਕੰਬਦੇ ਸੀ। 8000 ਬੰਦਾ ਜਦੋਂ ਧਰਤੀ ਤੇ ਐ ਲੰਘਿਆ ਨਾ, ਧਰਤੀ ਕਹੇ ਨਾ ਨਾ ਨਾ, ਕਿਤੇ ਜੰਗ ਲੱਗੀ ਆ, ਥਰ ਥਰ ਕੰਬਦੀ ਤੀ। ਫੌਜੀਆਂ ਦੇ ਹੱਥ ਖੜੇ ਹੋ ਗਏ ਤੀ। ਜਦੋਂ ਐਡੇ ਬਲੀ ਨੇ ਕਿਹਾ ਵੀ ਤੁਸੀਂ ਸਾਡੇ ਤੇ ਜੰਗ ਕਰਦੇ ਹੋ, ਪਾਕਿਸਤਾਨ ਐ ਖੜ ਗਈ। ਨਾ ਮਹਾਂਪੁਰਸ਼ ਜੀ, ਕਹਿੰਦੇ ਸਾਡੇ ਤੋਂ ਗਲਤੀ ਹੋ ਗਈ। ਐਡੇ ਮਹਾਂਪੁਰਸ਼ ਜਦੋਂ ਕਹਿਣ ਅਸੀਂ ਜੰਗ ਨਹੀਂ ਕਰਦੇ, ਅਸੀਂ ਨਹੀਂ ਜੰਗ ਕਰਦੇ, ਮਹਾਂਪੁਰਸ਼ ਜੀ ਦੇ ਇੱਥੇ ਸੋਨੇ ਦਾ ਪਿੱਤਰ ਲੱਗਿਆ, ਇੱਥੇ ਲੱਗਿਆ ਛਾਤੀ ਤੇ ਐਡਾ ਪਿੱਤਰ, ਸੋਹਣਾ ਹੀ ਸੋਹਣਾ। ਐ ਫਿਰ ਤੂੰ ਦੇਖ ਲੈ, ਪਾਕਿਸਤਾਨ ਵਾਲਿਆਂ ਦੇ ਮੂੰਹ 'ਚ ਬੋਲ ਨਹੀਂ ਸੀ।
ਮੈਨੂੰ ਐਂ ਦੱਸ ਭਾਈ, ਜਿਹੜੇ ਇਹ ਫੌਜੀ ਲੱਗੇ ਸੀ ਬਾਰਡਰਾਂ ਦੇ ਉੱਪਰ ਦਿਨ ਰਾਤ ਵਿਚਾਰੇ ਭੁੱਖਣ ਭਾਣੇ ਸੀ, ਉਹ ਫੁੱਦੂ ਸੀ ਫਿਰ? ਹੈਂ?
ਨਹੀਂ ਚਾਚਾ ਜੀ, ਐ ਤਾਂ ਮੈਂ ਕਿਹਾ ਨਹੀਂ।
ਫਿਰ?
ਫੌਜੀ ਵੀ ਤਾਂ ਆਪਦੀ ਡਿਊਟੀ ਕਰਦੇ ਨੇ।
ਮੈਨੂੰ ਐ ਸਾਰਾ ਕਹੀ ਜਾਂਦੇ ਨਰਾਲੇ ਬਾਬੇ ਨੇ ਕਰਤਾ, ਉਹ ਵਿਚਾਰੇ ਮਾਵਾਂ ਦੇ ਪੁੱਤ ਤੇ ਬਾਰਡਰਾਂ ਦੇ ਉੱਪਰ ਗੋਲੀਆਂ ਮੂਹਰੇ ਛਾਤੀਆਂ ਤਾਣੀ ਖੜੇ ਨੇ।
ਪਰ ਨਰਾਲੇ ਬਾਬੇ ਨੇ ਨਰਾਲੇ ਬਾਬਾ ਜੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਹੋਇਆ ਸੀ, ਤਾਂ ਜੰਗ
ਭੇਜ ਦਿਓ ਮੇਲੇ ਵਾਲੇ, ਮੈਂ ਦੋ ਮਾਰੂ ਪਿੱਠ ਤੇ ਥਾਪੀਆਂ।
ਓ ਭਾਈ, ਮੇਰੀ ਗੱਲ ਸੁਣ, ਆਪਦੀ ਇੱਜ਼ਤ ਆਪਦੇ ਹੱਥ ਹੁੰਦੀ ਆ, ਤੂੰ ਲੰਘ ਜਾ ਕੁੜੀਏ, ਵਗ ਜਾ ਬਾਈ, ਵਧੀਆ ਰਹੇਗੀ।
ਹਾਂ ਬਿੱਦਰ ਜਪ ਨਾਮ ਚਾਚਾ ਜੀ।
ਐ ਜੀ ਪ੍ਰਸ਼ਾਦ ਮਰਾਵੇ, ਖਾਣ ਵੀ ਨਹੀਂ ਦਿੱਤਾ।
ਖਾ ਲੈ ਮੇਰਾ ਸਾਲਾ, ਬਿਸਕੁਟ ਦੇ ਕੇ ਤੇ ਰੋਟੀ ਸਿੱਟਤੀ ਥੱਲੇ।
ਉਹ ਭੁੱਖ ਲੱਗੀ ਪਈ ਤੀ ਫੁੱਫੜਾ, ਹੁਣ ਤੂੰ ਰੋਟੀ ਦਾ ਤਾਂ ਹੋਰ ਹੀ ਅੰਨਕ ਪੰਨ ਜਿਹਾ ਕਰ ਦਿੰਦਾ, ਹੁਣ ਮੈਂ ਦੱਸ ਕੀ ਕਰਾਂ?
ਖੇਤ ਜਾਵੇਂਗਾ ਓਏ?
ਹਾਂ, ਖੇਤ ਤੇ ਜਾਣਾ ਸੀ ਮੈਂ ਤਾਂ।
ਆਉਣਾ, ਖੇਤ ਹੀ ਆਉਣਾ ਮੈਂ ਉੱਥੇ। ਉਹ ਨਹੀਂ ਆਉਂਦਾ ਲੀਡਰ ਹੱਥੋਂ ਤੱਕ।
ਹੈ, ਚੱਲ ਜਦੋਂ ਆ।
ਉਹ ਮੈਨੂੰ ਇਹ ਲੱਗਦਾ ਵੀ ਚੌਣ ਨਿਸ਼ਾਨ ਜਿਹੜਾ ਵੱਡਾ ਵਾਲਾ ਹੋਊਗਾ ਨਾ।
ਹਾਂ।
ਟਾਈਮ ਲੱਗ ਗਿਆ ਦੇਣ ਚ ਨਾ।
ਤਾਂਹੀਓ ਟਾਈਮ ਲੱਗ ਗਿਆ। ਨਾਲੇ ਚੱਲ ਆ ਜਾਊਗਾ, ਕੋਈ ਗੱਲ ਨਹੀਂ, ਫਿਰ ਕਿੱਡੀ ਕੁ ਗੱਲ ਹੈ ਯਾਰ।
ਨਹੀਂ, ਉੱਥੇ ਸਰਜੀਤ ਕਰਕੇ ਹੀ ਆ।
ਹਾਂ।
ਤੀਵੀਆਂ ਦੇ ਸੌਣ ਵਾਸਤੇ ਅੱਡ ਹੁੰਦਾ ਉੱਥੇ, ਬੰਦੇ ਦਾ ਅੱਡ?
ਸਾਰੇ ਪ੍ਰਬੰਧ ਹੁੰਦੇ ਨੇ, ਸਾਰੇ ਪ੍ਰਬੰਧ ਹੁੰਦੇ ਨੇ।
ਬੰਦੇ ਅੱਡ ਸਮਝ, ਤੀਵੀਂ ਅੱਡ?
ਹਾਂ, ਅੱਡ ਅੱਡ ਹੁੰਦਾ ਸਾਰੇ ਉੱਥੇ। ਵਧੀਆ ਉਹ ਲੱਗੇ ਹੁੰਦੇ ਨੇ ਆਹ ਵੱਡੇ ਜਿਹੜੇ ਏਸੀ ਜੇ ਹੁੰਦੇ ਨੇ।
ਨਹਾਉਣ ਧੋਣ ਅੱਡ ਅੱਡ ਫਿਰ?
ਸਾਰਾ ਕੁਝ ਉੱਥੇ ਦਾ ਪ੍ਰਬੰਧ A to Z ਹੈ।
ਵਾਹ।
ਐਡਾ ਕੰਮ ਆ ਉੱਥੇ, ਉਹ ਕੋਈ ਮਾੜੀ ਧੂੜੀ ਗੱਲ ਚੰਗਾ, ਮਿਲਾਂਗੇ ਫਿਰ ਖੇਤ ਤੇ, ਹਨਾ?
ਨੰਬਰ ਕੰਮ ਫਿਰ ਤਾਂ ਵਧੀਆ। ਆ ਗਿਆ ਮੈਂ ਕਿਹਾ।
ਆਹੋ।
ਨਾਲੇ ਚੰਗਾ ਭਲਾ ਪਤਾ ਵੀ ਮੈਨੂੰ ਇਹਦੇ ਚ ਪੀਣੀ ਨਹੀਂ ਆਉਂਦੀ, ਜਾਣ ਕੇ ਹੀ ਇਹਨੂੰ ਮੰਗਾ ਕੇ ਬੈਠ ਗਿਆ।
ਕੌਫੀ ਉਹ ਆ, ਉਹੀ ਤਾਂ ਹੈਗੀ ਆ ਜਿਹੜੀ ਪਿਛਲੀ ਵਾਰੀ ਪੀ ਕੇ ਗਏ ਸੀ ਆਪਾਂ ਉਦਣ।
ਮੈਂ ਤਾਂ ਕੋਈ ਨਹੀਂ ਪੀਂਦੀ, ਨਾ ਮੈਨੂੰ ਪੀਣੀ ਆਵੇ ਇਹਦੇ ਚ।
ਓਏ ਕੱਪ ਏ ਦੂਜੇ ਨੇ ਮੇਰੀ ਮਾਂ, ਕੌਫੀ ਤਾਂ ਉਹੀ ਹੈ, ਪੀ ਲੈ। ਆਹ ਦੇਖ ਇੱਥੇ ਗਲੀ ਜਿਹੀ ਇਹਦੇ ਨਾਲ ਪੀਤੀ ਜਾਂਦੀ ਹੈ ਇਹ।
ਤੂੰ ਹੀ ਡੱਫ ਲੈ।
ਜ਼ਬਾਨ ਚਲਾਉਣੀ ਆਉਂਦੀ ਹੈ, ਜਿੰਨੀ ਮਰਜ਼ੀ ਚਲਵਾ ਲਓ, ਕੌਫੀ ਨਹੀਂ ਤੈਨੂੰ ਪੀਣੀ ਆਉਂਦੀ ਇਹਨਾਂ 'ਚ।
ਮੈਂ ਤਾਂ ਜ਼ਬਾਨ ਹੀ ਚਲਾਉਣੀ ਆ, ਤੈਨੂੰ ਹੱਥ ਚਲਾਉਣੇ ਆਉਂਦੇ ਆ, ਜਿਹੜੀ ਦਿਨ ਪਰ ਰਾਤ ਚੈਟ ਤੇ ਐਂ ਟਕ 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 ਲੱਗਦਾ ਤੂੰ ਲੋਕਾਂ ਨਾਲ।
ਕਿਹੜੀ ਚੈਟ ਕਰ ਲਈ ਐ ਮੈਂ? ਬਕਵਾਸ ਮਾਰੀ ਜਾਨੀ ਐ।
ਆ ਸੱਚਾ ਬਣਨ ਦਾ ਡਰਾਮਾ ਨਾ ਤੂੰ ਮੇਰੇ ਅੱਗੇ ਸ਼ੁਰੂ ਤੋਂ ਹੀ ਕਰਦਾ ਹੈ। ਇਹ ਤਾਂ ਤੂੰ ਰਹਿਣ ਦੇ, ਇਹ ਤਾਂ ਤੇਰਾ ਚੱਲਣਾ ਨਹੀਂ ਮੇਰੇ ਅੱਗੇ।
ਯਾਰ, 50 ਵਾਰੀ ਸਹੁੰ ਖਾ ਲਈ ਮੈਂ, ਤੂੰ ਫੇਰ ਚੈਟ ਚੈਟ ਉਹਦੀ ਕਿਹੜੀ
ਸਹੁੰਆਂ ਦਾ ਕੀ ਹੈ? ਸਹੁੰਆਂ ਤਾਂ ਤੂੰ 20 ਵਾਰੀ ਝੂਠੀਆਂ ਖਾਨਾ।
ਕਿੱਦੇ ਝੂਠੀ ਖਾ ਲਈ ਮੈਂ? ਤੂੰ ਮੈਨੂੰ ਚੈਟ ਦਾ ਪ੍ਰੂਫ ਦੇਖੀਂ, ਦੇਈਂ, ਕਿਹੜੀ ਕਿਹੜੀ ਚੈਟ ਦੇਖ ਲਈ ਤੈਂ ਮੇਰੀ?
ਦੇਵਾਂ ਪ੍ਰੂਫ?
ਦੇ, ਹਾਂ ਦੇ।
ਖੋਲਾਂ ਹੁਣੇ ਫਿਰ ਸਨੈਪਚੈਟ?
ਹਾਂ ਦੇ, ਤੂੰ ਕਹਿ ਰਹੀ ਹੈ ਚੈਟ ਕਰਦਾ, ਦਿਖਾ ਪ੍ਰੂਫ ਤਾਂ ਦਿਖਾ।
ਸਾਰਾ ਕੁਝ ਸਾਹਮਣੇ ਆ ਗਿਆ ਨਾ, ਆ ਜ਼ਬਾਨ ਨਹੀਂ ਚੱਲਣੀ ਤੇਰੀ। ਚੁੱਪ ਕਰਕੇ ਨੀਵੀਂ ਪਾ ਕੇ ਬਹਿ ਜਾਏਗਾ ਤੂੰ।
ਜਦੋਂ ਕੋਈ ਪ੍ਰੂਫ ਹੀ ਨਹੀਂ ਹੈਗਾ, ਉਹੀ ਭਕਾਈ ਮਾਰਨ ਦਾ ਕੀ ਫਾਇਦਾ ਹੁੰਦਾ?
ਪ੍ਰੂਫ ਕਿਉਂ ਨਹੀਂ ਹੈਗਾ?
ਦੇ ਫਿਰ ਪ੍ਰੂਫ।
ਯੂਕੇ ਵਾਲੀ ਨਾਲ ਚੈਟ ਕੀਤੀ ਨਹੀਂ? ਦੱਸ ਦੇ ਵੀ ਨਹੀਂ ਕੀਤੀ ਤਾਂ।
ਲੈ ਮੈਂ ਕਿਹੜੀ ਯੂਕੇ ਨਾਲ ਚੈਟ, ਹੋਰ ਭਕਾਈ ਮਾਰੀ ਜਾਂਦੀ, ਕਿੱਥੇ ਦਿਖਾਈਂ? ਮੈਂ ਕਿਹਾ ਸਬੂਤ ਤਾਂ ਦੇ ਦੇ, ਐ ਕਹਿਣ ਨੂੰ ਤਾਂ ਮੈਂ ਜਮਾ ਕੁੱਟ ਦੇਣਾ ਵੀ ਲੈ ਤੂੰ ਫਲਾਣੇ ਨਾਲ ਕਰਦੀ ਤੀ ਚੈਟ।
ਲੈ ਲੈ, ਤੂੰ ਸਬੂਤ ਲੈ ਲੈ ਪਹਿਲਾਂ। ਆ ਜਿਹੜੇ ਹੱਥਾਂ 'ਚ ਹੱਥ ਪਾ ਕੇ ਫੋਟੋਆਂ ਭੇਜਦਾ ਨਾ, ਇਹ ਜਿੱਦੇ ਕਾਕਾ ਮੇਰੀਆਂ ਆਉਣ ਲੱਗ ਗਈਆਂ ਨਾ, ਉਹਦੇ ਆ ਤੇਰਾ ਮੂੰਹ ਜਮਾ ਹੀ ਨਹੀਂ ਰਹਿਣਾ।
ਫਿਲਟਰ ਹੈ ਇਹ, ਸਨੈਪਚੈਟ ਦੇ ਫਿਲਟਰ ਨੇ ਇਹ, ਹੱਥ ਵਾਲੇ। ਮਾਰੀ
ਕੋਈ ਨਾ, ਫਿਰ ਜਿੱਦੇ ਇਹ ਫਿਲਟਰ ਮੇਰੇ ਕੋਲੇ ਆ ਗਿਆ ਉਹਦੇ।
ਯਾਰ, ਕੀ ਤੇਰੇ ਲਵੇ ਸਬੂਤ? ਚੈਟ ਦਿਖਾ ਦੇ ਮੈਨੂੰ, ਲੈ ਕਿੱਥੇ ਤੇਰੀ ਚੈਟ ਕਰਾਈ?
ਸਿਰ ਤੋਂ ਲੈ ਕੇ ਪੈਰਾਂ ਤੱਕ ਮੱਚ ਜਾਣਾ ਹੁਣ ਆਪ ਤਾਂ।
ਆ ਕਿਹਦਾ ਫੋਨ ਹੈ ਹੁਣ?
ਮੇਰਾ ਤਾਂ 100 ਜਣੇ ਦਾ ਆਉਂਦਾ ਹੈ, ਘਰੋਂ ਆਇਆ ਮੈਨੂੰ ਤਾਂ।
ਫੇਰ ਮੈਨੂੰ ਨਾ ਆਵੇ ਬਈ 100 ਜਣੀਆਂ ਦਾ।
ਨਾ ਤੂੰ ਇਹ ਦੱਸ, ਤੂੰ ਰੂਪ੍ਰੀਤ ਨੂੰ ਉਹ ਨਹੀਂ ਕੀਤਾ, ਸਨੈਪਚੈਟ 'ਚ ਐਡ ਕੀਤਾ ਨਾ?
ਮੇਰੇ ਵਾਰੀ। ਮੈਂ ਘਸਾੜ ਤੇ ਮਾਰੂੰ, ਕੀ ਇਲਜ਼ਾਮ ਲਾਉਣੀ ਹੈ ਮੇਰੇ ਤੇ?
ਉਹਨੂੰ ਮੈਸੇਜ ਕਰੀ ਜਾਂਦਾ ਸੀ, "ਹੈਲੋ ਬੇਬਸ, ਕਿਵੇਂ ਆ ਤੂੰ? ਤੂੰ ਕਿੱਥੇ ਮਿਲੇਂਗਾ ਮੈਨੂੰ?"
ਭਕਾਈ ਨਾ ਮਾਰੇ ਤੂੰ, ਕੁੜੀਆਂ ਵਾਲੇ ਇਲਜ਼ਾਮ ਲਾਉਣੇ ਨੇ ਲਾ ਲਾ, ਆ ਨਾ ਲਾ ਮੇਰੇ ਤੇ ਗੰਦਾ ਜਿਹਾ ਇਲਜ਼ਾਮ।
ਕੁੜੀਆਂ ਵਾਲੇ ਤਾਂ ਮੈਂ ਬਥੇਰੇ ਲਾ ਲਏ, ਕੁੜੀਆਂ ਨਾਲ ਤਾਂ ਤੂੰ ਬਥੇਰੇ ਧੱਕੇ ਖਾ ਲਏ, ਕੁੜੀਆਂ ਤਾਂ ਹੁਣ ਤੇਰੇ ਨੇ ਖਤਮ ਹੋ ਗਈਆਂ। ਕੁੜੀਆਂ ਕਿਹੜਾ ਤੂੰ ਇੱਕ ਅੱਧੀ ਰੱਖੀ ਆ? 10-20 ਨਾਲ ਧੱਕੇ ਖਾ ਲਏ, ਹੁਣ ਕੁੜੀਆਂ ਤੈਨੂੰ ਹੱਥ ਖੜੇ ਕਰ ਗਈਆਂ ਸਾਰੀਆਂ ਨੂੰ। ਜਦੋਂ ਤੇਰੀ ਅਸਲੀਅਤ ਪਤਾ ਲੱਗ ਗਈ, ਹੁਣ ਗੇ ਬਚ ਗਏ ਤੇਰੇ ਵਾਸਤੇ ਇਕੱਲੇ।
ਥਾਪੜੇ ਨਾ ਖਾ ਲਈ ਇੱਥੇ।
ਹਾਂ।
ਬੋਲੀ ਜਾਂਦੀ ਆ ਵੱਧ ਵੱਧ ਫਿਰ।
ਸੰਧੂ ਨੂੰ ਮੈਸੇਜ ਨਹੀਂ ਕੀਤੇ?
ਰਮਨ ਸੰਧੂ ਫਿਰ, ਹਾਂ ਦੋਸਤ ਆ, ਮੈਂ ਕਰੇ ਨੇ।
ਰਮਨ ਸੰਧੂ ਨਹੀਂ, ਮੈਡ ਸੰਧੂ।
ਮੈਂ ਪਸਾੜ ਤੇ ਮਾਰੂ, ਹੋਰ ਇਲਜ਼ਾਮ ਜੇ ਲਈ ਜਾਂਦੀ ਆ ਮੇਰੇ ਤੇ। ਕੁੜੀਆਂ ਦੇ ਚਾਹੇ 10 ਹੋਰ ਲਾ ਲੈ, ਕੁੜੀਆਂ ਦੇ ਇਲਜ਼ਾਮ 10 ਹੋਰ ਲੈ ਲੈ, ਆ ਜੇ ਨਾ ਲਾ ਮੇਰੇ ਤੇ।
ਇਲਜ਼ਾਮ ਨਹੀਂ ਜੀ, ਸੱਚਾਈ ਆ ਇਹ। ਕੋਈ ਨਾ, ਮੈਨੂੰ ਕੀ ਆ, ਮੈਨੂੰ ਕੀ ਆ? ਜਿਵੇਂ ਉਹ ਪੇਜਾਂ ਤੇ ਵਾਇਰਲ ਹੁੰਦੇ ਫਿਰਦੇ, ਉਵੇਂ ਤੂੰ ਹੋ ਜਾਏਗਾ। ਬਾਅਦ ਚ ਉਹਨਾਂ ਨਾਲ ਆਏ ਬੈਠ ਜੀ ਹੱਥ ਜੋੜ ਕੇ, ਮਾਫ ਕਰ ਦੋ ਜੀ, ਮੇਰਾ ਵੀ ਪਰਿਵਾਰ ਆ, ਮੇਰਾ ਵੀ ਪਰਿਵਾਰ ਆ।
ਉਹੀ ਕੋਈ ਫਾਇਦਾ ਇਹ ਗੱਲਾਂ ਦਾ? ਮੈਂ ਕਿੱਦੇ ਦਾ ਚੈਟ ਕਰਦਾ ਦੇਖ ਲਿਆ, ਕਿੱਥੇ ਤਾਂ ਮੇਰੀ ਦੇਖ ਲਈ।
ਹਾਂ, ਬਸ ਕਰ ਜਾ ਤੂੰ, ਬੜੀ ਪਕਾਈ ਨਾ ਮਾਰਿਆ ਕਰ ਮੇਰੇ ਨਾਲ, ਠੀਕ ਆ? ਕੰਮ ਦੀ ਗੱਲ ਕਰਨੀ ਆ ਤਾਂ ਦੱਸ, ਨਾਲੇ ਬੁਲਾਇਆ ਕਾਹਤੋਂ ਅੱਜ ਮੈਨੂੰ ਇੱਥੇ?
ਮੈਂ ਤੈਨੂੰ ਪੁੱਛਣਾ ਚਾਹੁੰਦਾ ਵੀ ਹੁਣ ਦੱਸ ਤੇਰੇ 'ਚ ਕੀ ਤੜਿੰਗਾ, ਹੁਣ ਤਾਂ ਤੁਹਾਡੇ ਕਾਗਜ਼ ਵੀ ਵਾਪਸ ਹੋ ਗਏ।
3 ਮਹੀਨੇ ਬਾਅਦ ਤੂੰ ਮੈਨੂੰ ਪੁੱਛਣ ਲੱਗਿਆ ਵੀ ਕੀ ਤੜੇਂਗਾ?
ਫਿਰ ਤੈਂ ਨਾ ਪੁੱਛ ਲਿਆ ਬਈ, ਤੂੰ ਪੁੱਛ ਲੈਂਦੀ।
ਮੈਨੂੰ ਤਾਂ ਤੇਰੀਆਂ ਕਰਤੂਤਾਂ ਸ਼ਰੇਆਮ ਦਿਸਣ ਲੱਗ ਰਹੀਆਂ।
ਫਿਰ ਬੰਦਾ ਬੋਲ ਕੇ ਵੀ ਦੱਸ ਸਕਦਾ ਹੈ। ਤੂੰ ਤਾਂ ਆਪ ਤਾਂ ਕੇਅਰ ਕਰਦੀ ਨਹੀਂ ਹੈਗੀ, ਫਿਰ ਹੋਰ ਮੈਂ ਕੀ ਕਰਾਂ?
ਕੇਅਰ ਮੈਂ ਤਾਂ ਬਥੇਰੀ ਕਰਦੀ ਆ। ਅਸਲ 'ਚ ਤੂੰ ਬੇਫਿਕਰਾ ਹੋ ਕੇ ਜਿਹੜਾ ਫਿਰਦਾ ਨਾ, ਤੈਨੂੰ ਉਹਦੇ ਪਤਾ ਲੱਗੂਗਾ ਜਿੱਦੇ ਮੈਂ ਇਹ ਲੱਛਣਾਂ ਤੇ ਆ ਗਈ।
ਉਹ ਯਾਰ ਕੋਈ ਲੱਛਣ ਨਹੀਂ ਕਰਦਾ ਹੈਗਾ।
ਨਾਲੇ ਮੈਂ ਦੱਸੀ ਜਾਨੀ, ਮੈਂ ਚੇਟਾਂ ਜੂਟਾਂ ਨਾਲ ਕੰਮ ਨਹੀਂ ਸਾਰਨਾ, ਮੈਂ ਤਾਂ ਸਿੱਧੀ ਫਰਾਰ ਹੀ ਹੋਊਂਗੀ ਫਿਰ ਕਿਸੇ ਨਾਲ।
ਮੈਂ ਸਿਰ 'ਚ ਮਾਰੂੰ ਡਲਾ।
ਮਾਰ ਕੇ ਦਿਖਾ ਤੂੰ ਡਲਾ। ਨਿਕਲਦਾ ਜਲੂਸ 100 ਵਾਰੀ ਨਿਕਲ ਜੇ।
ਚੰਗਾ ਤੂੰ ਚੱਕ। ਚੰਗਾ ਕਾਫੀ ਚੱਕ ਆ ਜਾ, ਆਪਾਂ ਚੱਲਦੇ ਆਂ।
ਮੈਂ ਨਹੀਂ ਪੀਣੀਗੀ, ਮੋੜਿਆ
ਨਾਲ ਚੱਕ ਲੈ, ਨਾਲ ਚੱਕਣ ਵਾਸਤੇ ਆਈ ਤਾਂ ਮੈਂ ਕਰਾਈ ਨੇ, ਮੈਂ ਬਿੱਲ ਪੇ ਕਰਕੇ ਆਉਣਾ।
ਆਹੋ, ਵੀ ਨਾਲ ਚੱਕ ਕੇ ਉੱਥੇ ਕਾਰ 'ਚ ਰੱਖ ਦੂੰਗੀ, ਗਾਂਹ ਕਿਸੇ ਹੋਰ ਨੂੰ ਚੜਾ ਲੇਗਾ, ਮੈਨੂੰ ਤਾਰ ਕੇ ਉਹਨੂੰ ਪਿਆ ਦੀ।
ਤੇ ਮਰੂੰਗੀ, ਬੋਲੀ ਜਾਊਗੀ ਇੱਥੇ, ਥਾਪੜੇ ਨਾ ਖਾ ਲਈ, ਬਾਹਰੇ ਬੋਲੀ ਤੇ ਗੱਡੀ ਚ ਆਈ, ਤੈਨੂੰ ਮੈਂ ਦੱਸਦਾ।
ਫੇਰ ਕੀ ਦੱਸ ਦੇਂਗਾ ਤੂੰ ਗੱਡੀ
ਮੈਂ ਬਿੱਲ ਪੇ ਕਰਕੇ ਆਉਣਾ।
ਵਧੀਆ ਤੀਗਾ ਸਮੋਸਾ ਜਾ ਹਨਾ?
ਹਾਂ, ਵਧੀਆ।
ਸੌਂਫ ਜੀ ਵੀ ਵਧੀਆ ਦਿੱਤੀ ਆ ਉਹਨਾਂ ਨੇ ਖਰ।
ਕੁੜਮਾ।
ਹਾਂ, ਕੁੜਮਾ ਕਾਹਨੂੰ, ਬਾਹਰ ਅੰਦਰ ਤਾਂ ਸਰੂਪ ਕਹਿ ਲਿਆ ਕਰ, ਸਰੂਪ ਜੀ ਕਹਿ ਲਿਆ ਕਰ ਬਾਹਰ ਅੰਦਰ ਤਾਂ।
ਉਹ ਦੇਖ ਤਾਂ ਲੈ, ਉਹਦੇ ਪਿੱਪਲਾਂ ਵਾਲੀ ਦੀ ਕੁੜੀ ਬੈਠੀ ਐ।
ਕਿਹੜੀ ਪਿੱਪਲ ਵਾਲੀ ਦੀ?
ਜਿੱਥੇ ਭੂਰੇ ਨੇ ਕਰੇਵਾ ਭਰਾ ਰੱਖਿਆ ਆ, ਦੇਖ ਲੈ।
ਅੱਛਾ, ਉਹ ਆ ਇਹ।
ਹਾਂ, ਪਹਿਲਾਂ ਮੇਰਾ ਦੋਤਾ ਖਾ ਲਿਆ, ਹੁਣ ਪਤਾ ਨਹੀਂ ਕਿਹਦੇ ਨਾਲ ਕਾਫੀਆਂ ਜਿਹੀਆਂ ਪੀਂਦੀ ਐ।
ਮੈਨੂੰ ਇਹ ਪਾਰਟੀ ਵਰਕਰ ਲੱਗਦੀ ਐ, ਲੀਲੀ ਚੁੰਨੀ ਲਈ ਬੈਠੀ ਐ, ਪੁੱਛਾਂ ਨਾ ਜਾ ਕੇ? ਹੈਂ?
ਕਾਹਨੂੰ?
ਹਾਂ।
ਰਹਿਣ ਦੇ ਪੁੱਛਣ ਨੂੰ। ਇਹ ਜਿਹੜੀਆਂ ਸੋਹਣੀਆਂ ਜਿਹੀਆਂ ਹੋਟਲਾਂ 'ਚ ਜਾ ਜਾ ਬਹਿੰਦੀਆਂ ਨਾ, ਇਹ ਗਲ ਪੈ ਜਾਂਦੀਆਂ ਹੁੰਦੀਆਂ, ਗਲ ਪੈਣ ਨੂੰ ਤਾਂ ਬਹਿੰਦੀਆਂ।
ਹਾਂ। ਗੱਲ ਤਾਂ ਤੇਰੀ ਸਹੀ ਐ।
ਆਹੋ, ਰਹਿਣ ਦੇ।
ਚਲ ਆਪਾਂ ਨੇ ਕੀ ਲੈਣਾ ਹੈ, ਚੱਲ।
ਨਾਲੇ ਪਾਰਟੀ ਪੁਲਟੀ ਵਰਕਰ ਕੋਈ ਨਹੀਂ ਹੈਗੀ।
ਹਾਂ।
ਇਹ ਤਾਂ ਇਹਨੂੰ ਵੋਟ ਪਾਈ ਸੀ।
ਕਿਹਨੂੰ?
ਇਹਨੂੰ।
ਅੱਛਾ ਜੀ, ਹੋਰ ਤਾਂ ਆਪਣੀ ਕੀ ਲੱਗਦੀ ਆ ਇਹ? ਆਪਾਂ ਤਾਂ ਚੱਲਦੇ ਆ, ਚੱਲ ਚੱਲ।
ਦੇਖ ਨਾ ਲਵੇ ਕਿਤੇ।
ਮੈਂ ਐ ਕਿਵੇਂ ਦੇਖ, ਮੂੰਹ ਢੱਕ ਲੈ, ਐ ਮੜਾਸਾ ਮਾਰ ਲੈ, ਮੜਾਸਾ ਮਾਰ ਲੈ।
ਦੇਖ ਲੈ ਕਿਵੇਂ ਖੇਹ ਖਾਂਦੀ ਫਿਰਦੀ ਆ ਲੋਕਾਂ ਨਾਲ।
ਆਹੋ ਭਾਈ, ਕਿਹੜਾ ਪਤਾ ਲੱਗਦਾ, ਕਿਹੜਾ
ਕਿਸੇ ਹੋਰ ਨਾਲ ਆਈ ਹੋਣੀ ਆ।
ਬਹਿ ਗਈ। ਐ ਕੁੱਟ ਕੇ ਐ ਵਾਲਾ, ਹਾਂ, ਇਹ ਤਾਂ ਅੱਗੇ ਉਖਲੀਆਂ ਵਾਲੀਆਂ ਨੇ ਨਾ। ਹਾਂ, ਚੱਲੀਏ।
ਹਾਂ।
ਹੈ ਨਹੀਂ ਫੁੱਫੜਾ ਪੋਸਟ ਅੰਦਰ।
ਲੈ ਗਿਆ ਉਹ ਭੈਣ ਦਾ ਖਸਮ ਚੱਕ ਕੇ ਇੱਥੋਂ। ਕਿਵੇਂ ਮੈਂਬਰਾ, ਐਤਕੀ ਤਰੀਕ ਐ ਦੇ ਰੱਖੀ ਆ ਓਏ?
ਗਲਾਸ ਨਾਲ ਲਾ।
ਤਰੀਕ ਤਾਂ ਐਤਕੀ ਯਾਰ 7-8 ਕਹਿੰਦੇ ਨੇ।
ਅੱਛਾ।
ਪਹਿਲੀ ਮੰਡ ਜਾਂਗੇ ਆਪਾਂ ਤਾਂ, ਹਫਤਾ ਤਾਂ ਆਪਣਾ ਊਈਂ ਸੰਗਰੂਰ ਵਾਲੇ ਪਹਿਲਾਂ ਮੰਡ ਜਾਂਦੇ ਆਪਾਂ ਲਾਉਣ।
ਮੱਛਲ ਲਾਵੇਂਗੇ ਐਤਕੀ?
ਮੁੱਛਲ ਦੇਖਦੇ ਆ, ਲਾਵਾਂ ਕਿੱਲਾ 2 ਕਿੱਲੇ, ਪੀਲੀ ਉਸੇ ਹੀ ਲਾਵਾਂਗੇ ਆਪਾਂ ਤਾਂ।
ਮੱਛਲ ਭਾਈ ਰੁਲਦੀ ਵਾਲੀ ਹੈ, ਆ ਜੇ ਰੇਟ ਆ ਜੇ, ਨਾ ਆਵੇ ਨਾ ਆਵੇ ਹੈ।
ਇਹਦਾ ਪੱਕਾ ਕੰਮ ਹੈ ਯਾਰ, ਇਹ ਤਾਂ ਵਧੀਆ ਵਿਕਦੀ ਆ, ਵਧੀਆ ਝਾੜ ਹੈਗਾ, ਆਪਾਂ ਤਾਂ ਪੀਲੀ ਉਸੇ ਹੀ ਲਾਵਾਂਗੇ, ਹੋਰ ਨਹੀਂ ਲਾਉਂਦੇ।
ਇੱਕ ਦੇਖ ਲੈ ਹੈ, ਭਗਵੰਤ ਮਾਨ ਨੇ ਨਜ਼ਾਰਾ ਦੇ ਰੱਖਿਆ, ਮਹਾ ਮੋਟਰਾਂ ਦਾ ਭੈਣ ਦਾ ਦਲ ਦਲ 24 ਘੰਟੇ ਹੀ ਚੱਲੀ ਜਾਂਦੀ ਹੈ। ਹੈਂ?
ਲਾਈਟ ਏ ਬਾਈ ਫੁੱਲ ਆਉਂਦੀ।
ਲਾਈਟ ਫੁੱਲ ਆਉਂਦੀ ਆ ਖੇਤਾਂ ਵਾਲੀ।
ਫੁੱਲ ਆਉਂਦੀ ਆ, ਨਜ਼ਾਰਾ ਲਿਆ ਰੱਖਿਆ, 3-4 ਸਾਲ ਹੋ ਗਏ ਆਪਾਂ ਨੂੰ ਤਾਂ।
ਹੈ।
ਇੱਕ ਦਿਨ ਨਹੀਂ ਖੇਤ ਪਏ।
ਜਿਹੜੀ ਗੱਲ ਦੀ ਤਾਰੀਫ ਬਣਦੀ ਆ, ਉਹ ਬਣਦੀ ਆ ਭਾਈ।
ਕਰਿਆ ਯਾਰ, ਆਪਾਂ ਨੂੰ ਜੱਟਾਂ ਵਾਸਤੇ ਤਾਂ, ਆਪਣੇ ਵਾਸਤੇ ਤਾਂ ਭਾਈ ਨਜ਼ਾਰਾ ਲਿਆ ਰੱਖਿਆ। ਕਣਕ ਵੀ ਰਾਤ ਦਿਨੇ ਦਿਨੇ ਰਮਾਉਂਦੇ ਆ, ਜੀਰੀ ਜੀਰੀ ਦਿਨੇ ਦਿਨੇ ਰਮਾਉਂਦੇ ਆ, ਰਾਤ ਨੂੰ ਮੌਜ ਨਾਲ ਘਰੇ ਪੈ ਜਾਂਦੇ ਆ ਜਾ ਕੇ।
ਫੁੱਫੜਾ, ਨਜ਼ਾਰਾ ਨਜ਼ਾਰਾ ਦੇਖੀ ਜਾਂਦੇ ਤੁਸੀਂ, ਐਂ ਨਹੀਂ ਦੇਖਦੇ ਵੀ ਪਾਣੀ ਤਾਂ ਧਰਤੀ ਚੋਂ ਹੀ ਆਉਂਦਾ ਹੈ।
ਉਹ ਪਾਣੀ ਤਾਂ ਪਹਿਲਾਂ ਵੀ ਜੀਰੀ
ਪਹਿਲਾਂ ਵੀ ਧਰਤੀ ਜਦੋਂ, ਹੁਣ ਵੀ ਧਰਤੀ ਆਉਂਦਾ। ਕਿੱਥੇ ਭਲਾ 8 ਘੰਟੇ ਮੋਟਰ ਚੱਲਦੀ ਹੈ, ਹੁਣ 4 ਘੰਟੇ ਦੀ ਕੰਮ ਨਿਬੜ ਜਾਂਦਾ, ਪਾਣੀ ਤਾਂ ਘੱਟ ਘੱਟ ਆਉਂਦਾ ਭਾਈ ਹੁਣ।
ਅੱਗੇ ਤਾਂ ਬਾਈ ਡਰਦੀ ਜਦੋਂ ਮਾੜੀ ਜੀ ਲਾਈਟ ਆ ਜਾਂਦੀ, ਡੁੰਮ ਡੁੰਮ ਵੀ ਆ ਜਾਂਦੀ ਵੀ ਫੇਰ ਪਤਾ ਨਹੀਂ ਆਊ ਪਤਾ ਨਹੀਂ ਨਾ, ਡਰਦੀ ਪਾਣੀ ਜਿਆਦੇ ਪਾਈ ਜਾਂਦੇ ਸੀ।
ਡਰਦੀ ਬਣੀ ਜਾਂਦੀ ਭਾਈ, ਇਹ ਵੀ ਤਰ ਕਰ ਦੋ।
ਅਸਲ ਗੱਲ ਮੈਂ ਦੱਸਦਾ ਤੁਹਾਨੂੰ, ਆਪਣੇ ਜ਼ਿਮੀਂਦਾਰਾਂ ਚਾਹੀਦਾ ਭੈੜਾ ਬਈ। ਮਾੜਾ ਜਿਹਾ ਕੋਈ ਸਰਕਾਰ ਥੋੜਾ ਜਿਹਾ ਠੀਕ ਕੰਮ ਕਰਦੇ, ਨਾਲ ਦੀ ਨਾਲ ਕਰਨ ਐ ਕਰਤਾ ਜੀ। ਜਿਹੜੇ ਕਰ ਗਏ ਉਹਨਾਂ ਨੂੰ ਕੋਈ ਯਾਦ ਨਹੀਂ ਕਰਦਾ।
ਓਏ ਅਸੀਂ ਮਾੜਾ ਤਾਂ ਨਹੀਂ ਕਹਿੰਦੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕੰਮ ਤਾਂ ਉਹਨਾਂ ਨੇ ਵੀ ਕਰੇ ਨੇ।
ਤੁਸੀਂ ਮੈਨੂੰ ਅੱਜ ਦੀ ਤਰੀਕ ਦੇ ਵਿੱਚ ਕਨੈਕਸ਼ਨ ਲੈ ਕੇ ਦਿਖਾ ਦਿਓ, ਲੈ ਮੰਨ।
ਮੈਨੂੰ ਐ ਦੱਸ, ਕਨੈਕਸ਼ਨ ਭਲਾ ਦਾ ਪੜਿਆ ਜਲਣਾ?
ਪਾਣੀ ਦਾ ਨਹਿਰ ਦੀ ਆਮ।
ਹੈ, ਪਾਣੀ ਦਾ ਨਹਿਰ ਦਾ ਦਲ ਦਲ ਕਰਕੇ ਡਿੱਗਦਾ। ਜੇ ਨਹਿਰ ਦਾ ਪਾਣੀ ਆਈ ਜਾਵੇ, ਕੀ ਲੋੜ ਹੈ ਕਨੈਕਸ਼ਨਾਂ ਦੀ?
ਮੋਟਰਾਂ ਦੀ ਨਹਿਰ ਦਾ ਪਾਣੀ ਰੇਹ ਵਰਗਾ ਬਾਈ। ਆ ਹੁਣ ਛੱਡ ਦੇਣਗੇ 8 ਤਰੀਕ।
ਐ ਲਾਲਾ ਮੈਂਬਰਾ, ਆਪਣੇ ਪੱਕੇ ਖਾਲ 'ਚ ਕਦੇ ਪਾਣੀ ਨਹੀਂ ਆਇਆ ਸੀ।
ਉਹੀ ਤਾਂ ਗੱਲ ਹੈ, ਨਹਿਰਾਂ ਦੀ ਸਫਾਈ ਹੋ ਰਹੀ ਹੈ, ਭੜੋਲੀਆਂ ਪੈ ਰਹੀਆਂ ਨੇ, ਖਾਲ ਬਣਦੇ ਨੇ ਪੱਕੇ।
ਹੈਂ? ਜਦੋਂ ਪਾਣੀ ਮੈਂ ਦੇਖਿਆ ਭੱਠਲ ਵੇਲੇ, ਉਦੋਂ ਪਾਣੀ ਆਮ ਕਰਿਆ ਉਹਨੇ।
ਹਾਂ, ਆਮ ਬਹੁਤ ਆਮ ਪਾਣੀ ਰਿਹਾ ਉਦੋਂ।
ਹੈਂ?
ਬਹੁਤ ਨਾਲ।
ਜਾਂ ਫਿਰ ਭਾਈ ਪਾਣੀ ਹੁਣ ਆਮ ਆਇਆ।
ਆਮ ਆਇਆ ਬਾਈ ਪਾਣੀ, ਐਵੇਂ ਨਹੀਂ ਕਹਿੰਦੇ ਆਪਾਂ, ਬਹੁਤ ਨਜ਼ਾਰਾ ਲਿਆ ਰੱਖਿਆ ਆਪਾਂ ਨੂੰ ਤਾਂ।
ਜਿਹੜੀ ਗੱਲ ਹੈਗੀ ਆ ਉਹਦਾ ਕਰਨੀ ਬਈ ਬਣਦੀ ਹੈ।
ਹੱਕ ਬਣਦਾ ਕਹਿਣ ਦਾ, ਕਹਿਣ ਦਾ ਹੱਕ ਬਣਦਾ ਬਾਈ। ਹੋਰ ਇਹ
ਮੋਢੇ ਨਾਲ ਮੋਢਾ ਲਾ ਕੇ ਖੜਿਆਂਗਾ।
ਮੈਨੂੰ ਤਾਂ ਕਿਤੇ ਹੋਰ ਵੀ ਨਹੀਂ ਦੀਦੇ ਤੇਰਾ ਪੋਸਟਰ।
ਹੈ?
ਇੱਥੇ ਤਾਂ ਲੱਗੀ ਨਹੀਂ ਤੇਰੀ ਫੋਟੋ।
ਮੈਂ ਦੇਖਾ ਸਮਾਨੇ ਲਾਈ ਨਹੀਂ ਹੈਗੀ। ਇੱਕ ਮਿੰਟ ਖੜ ਜਾ, ਫੋਨ ਆ ਗਿਆ। ਉਤਰੀ ਮਾੜਾ ਜਾ, ਉਤਰੀ ਉਤਰੀ, ਖੜ ਜਾ, ਖੜ ਜਾ।
ਹਾਂ, ਹੈਲੋ, ਤਰਸੇਮ ਮਕਲਾਵਾ ਯਾਰ ਇਹ ਹੈ। ਹੋਣਾ ਕੀ ਆ, ਜਿਹੜੀ ਆ ਸੰਗਰੂਰ ਫਲੈਕਸ ਲੱਗੀ ਹੋਈ ਹੈਗੀ, ਹਾਂ, ਇੱਥੇ ਮੇਰੀ ਫੋਟੋ ਨਹੀਂ ਲਾਈ ਯਾਰ ਥੋਨੇ, ਹੈਂ? ਨਹੀਂ, ਤੈਨੂੰ ਨਹੀਂ, ਮੇਰੀ ਗੱਲ ਸੁਣ, ਤੈਨੂੰ ਪਾਰਟੀ ਦਾ ਵਰਕਰ ਬਣਾਇਆ ਕਿਹਨੇ ਆ? ਕਿਹਨੇ ਬਣਾਇਆਗਾ? ਫਿਰ ਤਾਂ ਤੂੰ ਹੋਰ ਪਾਸੇ ਤੀਗਾ, ਤੈਨੂੰ ਮੈਂ ਲੈ ਕੇ ਜਾਂਦਾ ਰਿਹਾ ਮੀਟਿੰਗਾਂ 'ਚ। ਫਿਰ ਤਰਸੇਮ ਕੋਈ ਚੱਜ ਦੀ ਗੱਲ ਥੋੜੂ ਆ ਯਾਰ ਇਹ। ਮੇਰੇ ਤਾਂ ਹੇਠੀ ਕਰਾਤੀ। ਮੈਨੂੰ ਪਾਰਟੀ ਵਰਕਰਾਂ ਨੇ ਕਿਹਾ, ਕਹਿੰਦੇ ਜੀ ਤੁਹਾਡੀ ਤਾਂ ਜਥੇਦਾਰ ਸਾਹਿਬ ਜੀ ਫੋਟੋ ਹੀ ਨਹੀਂ ਹੈਗੀ। ਲੈ ਨਾ, ਅਸੀਂ ਕੱਲੀਆਂ ਪੱਗਾਂ ਬੰਨ੍ਹਣ ਨੂੰ ਆ ਯਾਰ? ਅੱਧੇ ਪਿੰਡ ਤੇ ਮੈਂ ਪ੍ਰਾਊਡ ਟੂ ਬੀ ਅਕਾਲੀ ਲਿਖਿਆ ਤਾ, ਤੁਸੀਂ ਉਹੀ ਗੱਲਾਂ ਕਰਦੇ ਹੋ। ਤਰਸੇਮ, ਮੇਰੀ ਗੱਲ ਸੁਣ ਲੈ ਤਰਸੇਮ, ਮੇਰਾ ਬੀਪੀ ਨਾ ਵਧਾ। ਜੇ ਤਾਂ ਲਾਉਣੀ ਆ ਲਾ ਦੇ ਆਥਣ ਤੱਕ ਫੋਟੋ, ਨਹੀਂ ਮੈਂ ਤਾਂ ਪਾੜੂੰਗਾ, ਮੈਂ ਤਾਂ ਫਲੈਕਸ ਪਾੜੂੰਗਾ। ਹਾਂ, ਫਿਰ ਕੀ ਗੱਲ ਹੈ, ਕਵੀ ਇਹਦਾ ਹੈ ਨਾ ਸੀ ਨਾਲੇ ਲਮਕਾਉਣ ਨੂੰ ਆ ਸੀ ਯਾਰ। ਹਾਂ, ਉਹਦੇ ਬਾਦਲ ਦੇ ਬਰੋਬਰ ਲਾਓ, ਬਾਦਲ ਸਾਹਿਬ ਦੇ ਬਰੋਬਰ ਲਾਓ। ਉਹੀ ਜਿਹੀ ਪੱਗ ਜਮੀ, ਉਹੀ ਕਲਰ ਹੋਣਾ ਚਾਹੀਦਾ, ਉਹੀ ਚਿਹਰੇ ਤੇ ਨੂਰ ਹੋਣਾ ਚਾਹੀਦਾ। ਉੱਤੇ ਲਿਖੋ ਪ੍ਰਾਊਡ ਟੂ ਬੀ ਅਕਾਲੀ ਜਥੇਦਾਰ, ਜਥੇਦਾਰ ਸਾਹਿਬ, ਹਾਂ, ਰਾਮ ਸਰੂਪ ਜੀ। ਹਾਂ, ਆਥਣ ਤੱਕ ਲਾ ਦੇ, ਨਹੀਂ ਪੜਾ ਦੂੰ ਮੈਂ ਤਾਂ। ਹਾਂ, ਚੰਗਾ।
ਕੌਣ ਸੀ ਕੁੜਮਾ?
ਹੈਂ?
ਬੜਾ ਤੱਤਾ ਹੋ ਗਿਆ।
ਉਹ ਤਾਂ ਇੱਕ ਬੁੜੀ ਜਿਹੀ ਦਾ ਨਿਬੇੜਾ ਕਰਾਇਆਗਾ।
ਅੱਛਾ।
ਪਹਿਲਾਂ ਉਹਨੇ ਸੰਗਤੀ ਵਾਲੇ ਵਿਆਹ ਕਰਾ ਲਿਆ, ਹੁਣ ਰਟੋਲਾ ਬੈਠੀ ਐ, ਉਹਦਾ ਨਿਬੇੜਾ ਕਰਾਇਆਗਾ। ਉਹ ਮੰਨਦੇ ਨਹੀਂ ਤੀ ਗੱਲ, ਫਿਰ ਗਲਾ ਪਾੜਨਾ ਪੈਂਦਾਗਾ। ਹਾਂ, ਉਹ ਤਾਂ ਕਹਿੰਦੇ ਫਲੈਕਸ
ਪਤਾ ਜਾਂ ਨੰਬਰ। ਹੈਲੋ।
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 ਸਤਿ ਸ੍ਰੀ ਅਕਾਲ ਬੇਟਾ।
ਸਤਿ ਸ੍ਰੀ ਅਕਾਲ। ਕੌਣ?
ਮੈਂ ਭਾਈ ਤੇਰਾ ਅੰਕਲ ਬੋਲਦਾ ਤੇ ਸਾਦਲੀ ਵਾਲਾ ਭਰਪੂਰ ਸਿਓਂ।
ਭਰਪੂਰ ਸਿਓਂ ਕਿਉਂ? ਠੱਗ ਸਿਓਂ ਕਹਿਣਾ।
ਕਿਉਂ ਭਾਈ, ਮੈਂ ਤੁਹਾਡਾ ਕੀ ਠੱਗ ਲਿਆ?
ਤੂੰ ਠੱਗਿਆ ਕੀ ਨਹੀਂ ਸਾਡਾ? ਤੂੰ ਤਾਂ ਸਾਰਾ ਕੁਝ ਲੁੱਟਣ ਨੂੰ ਫਿਰਦਾ ਸੀ।
ਓ ਭਾਈ, ਤੂੰ ਤਾਂ ਮੇਰੇ ਨਾਲ ਊਈਂ ਲੋਹੀ ਲਾਖੀ ਹੋਈ ਜਾਂਦੀ, ਊਈਂ ਮੇਰੇ ਨਾਲ ਲੜੀ ਜਾਂਦੀ ਐ। ਹੈਂ? ਕੀ ਨਹੀਂ ਕਰਿਆ ਤੁਹਾਡੇ ਵਾਸਤੇ ਭਾਈ ਮੈਂ?
ਨਾ ਫਿਰ ਮੈਂ ਨਿਉਂਦਾ ਭੇਜਿਆ ਸੀ ਵੀ ਸਾਨੂੰ ਫੋਨ ਕਰ।
ਕੀ ਨਹੀਂ ਕਰਿਆ ਤੁਹਾਡੇ ਵਾਸਤੇ ਭਾਈ ਮੈਂ? ਮੰਤਰੀਆਂ ਦੇ ਮੈਂ ਪਿੱਛੇ ਫਿਰਿਆ, ਰਾਜਾ ਵੜਿੰਗ ਮੇਰੇ ਨਾਲ ਗੁੱਸੇ ਹੋਇਆ। ਹੈਂ?
ਤੂੰ ਸਾਡਾ ਸਵਾਰ ਵੀ ਕੀ ਦਿੱਤਾ ਆ? ਜਿਹੜਾ ਤੂੰ ਰਾਜਾ ਵੜਿੰਗ, ਰਾਜਾ ਵੜਿੰਗ ਲਾਈ ਰੱਖਦਾ ਨਾ, ਖੜ ਤੂੰ ਆਈਂ ਰਹਿ। ਤੂੰ ਬੋਲੀਂ ਹੁਣ ਰਾਜੇ ਵੜਿੰਗ ਦੀ ਗੱਲ ਤੇ ਮੈਂ ਤੇਰੀ ਵੀਡੀਓ ਬਣਾ ਕੇ ਇੰਸਟਾ ਤੇ ਚਾੜੂੰ।
ਮੈਨੂੰ ਇੱਕ ਮੈਂ ਭਾਈ ਤੇਰੇ ਨਾਲ ਲੜਨ ਲਈ ਫੋਨ ਨਹੀਂ ਕਰਿਆ ਹੈਗਾ। ਮੈਂ ਤਾਂ ਤੈਨੂੰ ਐਂ ਕਹਿਣਾ ਵੀ ਜਦੋਂ ਤੇਰੀ ਨੌਕਰੀ ਲਵਾਉਂਦੇ ਸੀ ਭਾਈ, ਉਦੋਂ 35,000 ਰੁਪਇਆ ਚੱਲ ਗਿਆ ਸੀ ਭਾਈ ਮੇਰੀ ਜੇਬ ਚੋਂ। ਜੇ ਮੈਨੂੰ ਭਾਈ ਉਹ ਤੁਸੀਂ ਉੱਪਰ ਦਾ ਕਰ ਦੋ, ਤੇਰੀ ਆਂਟੀ ਬਹੁਤ ਬਿਮਾਰ ਆ, ਉਹਦੀ ਪਿਸ਼ਾਬ ਵਾਲੀ ਪਾਈਪ ਲੱਗ ਗਈ ਭਾਈ ਉਹਦੇ।
ਫੇਰ ਮੈਂ ਕੀ ਕਰਾਂ, ਮੇਰੇ ਵੱਲੋਂ ਆਂਟੀ ਮਰ ਜੇ, ਸਾਨੂੰ ਕੀ ਆਂਟੀ ਤੱਕ। ਨਾ ਜਿਹੜਾ ਤੂੰ 35,000 ਲਾਤਾ, ਮੈਂ ਕਿਹੜੀ ਡੀਸੀ ਦੀ ਕੁਰਸੀ ਤੇ ਬੈਠ ਗਈ, ਦੱਸ ਮੈਨੂੰ ਮਾੜਾ ਜਿਹਾ।
ਇਹਦਾ ਭਾਈ ਤੁਸੀਂ ਉਹ ਪਿੱਛੇ ਹਟ ਗਏ, ਨਾਲੇ ਰਾਜਾ ਵੜਿੰਗ ਗੁੱਸੇ ਹੋਇਆ ਮੇਰੇ ਨਾਲ। ਉਹਨੇ ਤਾਂ ਮੈਨੂੰ ਕਿਹਾ ਸੀ, ਕਹਿੰਦਾ ਭਰਪੂਰ ਸਿੰਘ ਆਪ ਆਈ ਆ ਮੋਹਰ ਮੇਰੇ ਮਾਰੇ ਮੂਹਰੇ ਰੱਖਤੀ।
ਖੜ ਜਾ, ਤੂੰ ਐਈਂ ਰਹੀਂ ਲਾਈਨ ਤੇ, ਮੈਂ ਤੇਰੀ ਵੀਡੀਓ ਬਣਾਉਣੀ ਆ। ਤੂੰ ਰਾਜੇ ਵੜਿੰਗ ਨੂੰ ਜਿਹੜਾ ਫਾਲਤੂ ਬਦਨਾਮ ਕਰਦਾ ਨਾ, ਹੁਣ ਮੈਂ ਤੇਰੀ ਵੀਡੀਓ ਨੈਟ ਤੇ ਚਾੜੂੰ, ਇੰਸਟਾਗ੍ਰਾਮ ਤੇ ਚਾੜੂੰ ਤੇਰੀ ਵੀਡੀਓ ਮੈਂ।
ਚੱਲ ਭਾਈ, ਮੈਂ ਤੇਰੀ ਮਾਂ ਨਾਲ ਗੱਲ ਕਰਾ ਭਾਈ ਮੇਰੀ ਨੂੰ।
ਹੈ ਨਹੀਂ ਮੇਰੀ ਮਾਂ ਮੂੰ, ਫੋਨ ਨਾ ਲਾਈਂ ਅੱਜ ਤੋਂ ਬਾਅਦ ਸਾਡੇ ਘਰ 'ਚ।
ਦੇਖ ਲੈ ਭਾਈ, ਤੂੰ ਕਹੀ ਜਿਹੀਆਂ ਗੱਲਾਂ ਕਰੀ ਜਾਂਦਾ, ਮੈਂ ਤਾਂ ਤੁਹਾਡੇ ਪਿੱਛੇ ਰਾਜੇ ਵੜਿੰਗ ਦੇ ਮਗਰ ਮਗਰ ਭੱਜਿਆ ਫਿਰਿਆ ਵਿਚਾਰਾ, ਉਹ ਗੁੱਸੇ ਕਰ ਲਿਆ ਮੈਂ।
ਤੂੰ ਬਹਿ ਜਾ ਟਿਕ ਕੇ, ਆਇਆ ਵੱਡਾ ਰਾਜੇ ਵੜਿੰਗ ਦਾ ਪੀਏ।
ਤੇ ਮੇਰੀ ਗੱਲ ਸੁਣ ਭਾਈ, ਦੇਖ, ਤੇਰੀ ਮਾਂ ਤੇ ਮੇਰੇ ਸਰਬੰਧ ਕੁਛ ਹੋਰ ਤੀ, ਤੈਨੂੰ ਨਹੀਂ ਪਤਾ ਉਹ ਗੱਲਾਂ ਦਾ।
ਕੋਈ ਨਹੀਂ, ਫਿਰ ਤੂੰ ਘਰੇ ਆ ਕੇ ਬੋਲੀਂ ਸਾਡੇ ਵੀ ਸਬੰਧ ਸੀਗੇ ਤੇ ਫਲਾਨਾ ਸੀ, ਢਿਉਂਕਾ ਸੀ। ਤੇਰਾ ਜਲੂਸ ਦੇਖੀਂ ਅਸੀਂ ਕੱਢਦੀਆਂ ਮਾਵਾਂ ਧੀਆਂ। ਫੋਨ ਕੱਟ ਦੇ ਚੁੱਪ ਕਰਕੇ। ਜੇ ਅੱਜ ਤੋਂ ਬਾਅਦ ਸਾਡੇ ਘਰ 'ਚ ਫੋਨ ਆ ਗਿਆ ਨਾ, ਤੇਰੀ ਐਸੀ ਦੀ ਤੈਸੀ ਕਰੂੰ, ਦੇਖੀਂ ਫਿਰ ਮੈਂ। ਜਲੂਸ ਬਹੁਤ ਕੱਢੂੰ ਨਹੀਂ ਤੇਰਾ ਮੈਂ।
ਮੇਰੀ ਗੱਲ ਤਾਂ ਸੁਣ ਭਾਈ।
ਵਗ ਜਾ, ਵਗ ਜਾ, ਤੂੰ ਫੋਨ ਕੱਟ।
ਹੈਲੋ, ਹੈਲੋ, ਪੈਸੇ ਮੁੱਕ ਗਏ। ਲਾਈਟ ਤਾਂ ਚੱਲਦੀ ਹੈ। Hello, hello, hello.
ਚਾਬੀ ਜੀ ਬਾਹਲੀ ਉੱਤੇ ਧਰ ਦਿੰਨੇ ਹੋ।
ਆਹੋ, ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਇੱਥੇ ਪਿਆ, ਅਗਲਾ ਕਹਿੰਦਾ ਕੁੱਜਾ ਹੀ ਪਿਆ।
ਚੱਲ ਫਿਰ ਮੈਂ ਤਾਂ ਜਾਨਾ।
ਬਹਿ ਜਾ ਘੜੀ, ਮੈਂ ਚਾਹ ਦਾ ਘੁੱਟ ਪੀ ਕੇ ਜਾਈਂ।
ਕੋਈ ਨਾ, ਕੱਲ੍ਹ ਦੀ ਤੇਰੀ ਓ ਪੀਨਾ, ਜਾ ਕੇ ਕੁਲਵੀਰ ਦੀ ਬੀਬੀ ਦੇ ਹੱਥ ਦੀ ਪੀਵਾਂਗੇ।
ਉਹ ਤਾਂ ਠੀਕ ਹੈ।
ਹਾਂ।
ਮੈਂ ਕਿਹਾ ਭੂਰਾ ਕੀ ਪੁੱਛੂਗਾ, ਫਿਰ ਕੀ ਦੱਸਾਂਗੇ?
ਲੈ, ਭੂਰੇ ਨੂੰ ਕੀ ਦੱਸਣਾ? ਆਪਾਂ ਕੀ ਕਿਤੇ ਗਲਤ ਥਾਂ ਗਿਆਂਗੇ, ਹੈਂ?
ਫਿਰ ਵੀ ਕੀ ਕਹੂੰਗੀ?
ਤੂੰ ਕਹਿ ਦੀਂ ਕਿ ਸੰਸਦ ਚ ਮੱਥਾ ਟੇਕਣ ਗਈ ਤੀ।
ਉੱਥੇ ਮੱਥਾ ਟੇਕਦਾ?
ਉਹ ਕਿਹੜਾ ਗਾਹਾਂ ਇੱਥੇ ਸੋਨੀਆ ਗਾਂਧੀ ਨਾਲ ਬਹਿੰਦਾ ਹੈ, ਉਹਦੇ ਭਾਵੇਂ ਤਾਂ ਮੱਥਾ ਹੀ ਟਿਕਦਾ ਹੈ। ਕਿ ਜਦੋਂ ਵੋਟਾਂ 'ਚ ਖੜੇ ਹੁੰਦੇ ਆ, 5 ਰੁਪਏ ਦੇ ਪਤਾਸੇ ਉੱਥੇ ਰੱਖ ਕੇ ਕਹਿ ਮੱਥਾ ਟਿਕਦਾ ਹੈ। ਫਿਰ ਐ ਕਰਨਾ ਪੈਂਦਾ ਕਿ ਬੈਂਚ ਤੇ।
ਅੱਛਾ।
ਹਾਂ, ਜੇ ਬਾਹਲਾ ਐ ਕਰਨ ਲੱਗਿਆ ਹੋਰ ਹੀ ਸਵਾਲ ਜਵਾਬ ਜੇ, ਕਿ ਤਾਂ ਟਾਈਮ ਲੱਗ ਗਿਆ। ਇੱਕ ਤਾਂ ਕਹਿ ਉਹ ਰੈਂਚ ਨਾਲ ਜਿਹੜਾ ਚੋਣ ਨਿਸ਼ਾਨ ਮਿਲਿਆ, ਉਹਦਾ ਹੱਥ 'ਚ ਫੜ ਕੇ ਫੋਟੋ ਕਰਾਉਣ ਵਗ ਗਿਆ ਤੀ।
ਅੱਛਾ।
ਹਾਂ, ਇੱਕ ਐਂ ਕਹਿੰਦੀ ਕਿ ਭੱਠਲ ਨੇ ਫਿਰ ਬੁਲਾ ਲਿਆ ਤੀ। ਭੱਠਲ ਕਹਿੰਦੀ ਮਿਲ ਕੇ ਜਾਓ ਵੀ ਮੈਂ ਤੁਹਾਨੂੰ ਸਮਰਥਨ ਦੇਊਂਗੀ।
ਫਿਰ ਜੇ ਉਹਨੇ ਕਿਹਾ ਵੀ ਸਬੂਤ, ਫਿਰ?
ਕੋਈ ਨਾ, ਮੈਂ ਲੰਘਦਾ ਵੜਦਾ ਭੱਠਲ ਨਾਲ ਤੇਰੀਆਂ ਫੋਟੋ ਜੋੜ ਕੇ, ਐਡੀਟਿੰਗ ਕਰਕੇ ਐ ਤੈਨੂੰ ਫੜਾ ਦੂੰਗਾ। ਭੂਰੇ ਨੂੰ ਦਿਖਾ ਦੀਂ ਕਿ ਦੇਖ ਭੱਠਲ ਮੇਰੇ ਨਾਲ ਬੈਠੀ ਤੀ। ਅੱਛਾ। ਹਾਂ, ਕਿ ਦੁੱਧ ਵਾਲੀਆਂ ਸੇਵੀਆਂ ਖਵਾਈਆਂ ਭੱਠਲ ਨੇ।
ਅੱਛਾ।
ਹਾਂ, ਐਂ ਕਹਿ ਦੀਂ ਚੰਗਾ।
ਮੈਂ ਤਾਂ ਕਹਿੰਦੀ ਮਿਲ ਕੇ ਚਲੀ ਆਵਾਂ।
ਮਿਲਣ ਨੂੰ ਕੀ, ਕੋਈ ਨਾ, ਮੈਂ ਫੇਰ ਆਊਂਗਾ, ਨਾਲੇ ਜ਼ਿਆਦੇ ਫਿਰ ਅਗਲਾ ਕਹੂਗਾ ਘਰੋਂ ਹੀ ਨਹੀਂ ਨਿਕਲਦਾ, ਸ਼ੱਕ ਜਾਊਗਾ ਵੀ ਖਣੀ ਪਤਾ ਨਹੀਂ ਕੀ ਕਰਦਾਗਾ, ਮੇਰੇ ਨੂੰ ਲੈ ਜਾਂਦਾ, ਛੱਡ ਜਾਂਦਾ।
ਅੱਛਾ।
ਹਾਂ।
ਚੱਲ ਚੰਗਾ ਹੈ।
ਹਾਂ।
ਆ।
ਹੈਂ? ਇਹ ਐਂ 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 ਬਸ ਐਂ ਕਰਦਿਆ ਕਰ। ਇਹ ਊਂ ਤਾਂ ਬੋਲਿਆ ਨਹੀਂ ਜਾਂਦਾ ਵੀ ਤੈਨੂੰ ਪਿਆਰ ਕਰਦਾ।
ਜਾ ਪਰੇ। ਹਾਂ।
ਇਹ ਆ ਇਲੂ ਇਲੂ ਹੀ ਆ ਇਹ। ਤੂੰ ਕਰ ਦੇ ਬਸ, ਆਈ ਕਰ ਦੇਗਾ। ਚੰਗਾ।
ਚੰਗਾ।
ਇੱਕ ਤੈਨੂੰ ਮੋਬਾਈਲ ਲੈ ਕੇ ਦੇਵਾਂ।
ਆਹੋ।
ਫੋਟੋਆਂ ਵਾਲਾ, ਵੀਡੀਓ ਕਾਲ ਕਰਿਆ ਕਰਾਂਗੇ ਰਾਤ ਨੂੰ। ਕੁਲਵੀਰ ਦੀ ਬੀਬੀ ਤਾਂ ਛੇਤੀ ਸੌ ਜਾਂਦੀ ਆ, ਉਹ ਤਾਂ ਗੋਡੇ 'ਚ ਦੁਖਦੇ ਨੇ। ਚੰਗਾ।
ਚੰਗਾ।
ਪਰਸੋਂ ਨੂੰ ਦੇਖਦਾ ਫਿਰ ਗੇੜਾ ਮਾਰਦਾ ਮੈਂ।
ਅੱਛਾ।
ਹੈ, ਹਾਂ।